ਕਿ ਤੁਸੀਂ ਕਿਉਂ ਸੋਚਿਆ ਇਸ ਮੁੱਦੇ ਨੂੰ ਲੈ ਕੇ ਆਉਣਾ? ਕੀ ਕੋਈ ਪਹਿਲਾਂ ਇਹੋ ਜਿਹਾ ਕੇਸ ਤੁਹਾਡੀ ਨਜ਼ਰ ਦੇ ਵਿੱਚ ਆਇਆ ਕਿ ਤੁਸੀਂ ਸੋਚਿਆ ਇਸ ਮੁੱਦੇ ਦੇ ਉੱਤੇ ਚਰਚਾ ਕਰਨੀ ਬਹੁਤ ਜ਼ਰੂਰੀ?
ਔਰ amritsar ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ, ਕੋਈ ਰੇਲਵੇ ਸਟੇਸ਼ਨ ਤੇ ਉਤਰਦਾ, ਬੱਸ ਸਟੈਂਡ ਤੇ, ਏਅਰਪੋਰਟ ਤੇ, ਉਸ ਧਰਤੀ ਨੂੰ ਮੱਥਾ ਟੇਕਦਾ। ਪਰ ਉਹ ਜਦੋਂ ਬਾਹਰ ਆਉਂਦਾ, ਉੱਥੇ ਛੋਟੇ ਛੋਟੇ ਬੱਚੇ ਆ ਜਿਹੜੇ, ਬੱਚੀਆਂ ਵਾ, ਉਹਨਾਂ ਦੀ ਪੜ੍ਹਨ ਲਿਖਣ ਦੀ ਉਮਰ ਆ ਤੇ ਉਹ ਕੱਪੜੇ ਖਿੱਚਦੇ ਉਹਨਾਂ ਦੇ ਪੈਸੇ।
ਕੱਪੜੇ ਫੜ ਲੈਂਦੇ ਨੇ ਉਹ।
ਹਾਂ, ਬਹੁਤ ਤੇਜ਼ੀ ਨਾਲ ਕੱਪੜੇ ਖਿੱਚਦੇ ਔਰ ਇਹ ਤਾਦਾਦ ਦਿਨੋਂ ਦਿਨ ਬਹੁਤ ਤੇਜ਼ੀ ਨਾਲ ਵੱਧ ਰਹੀ ਸੀ।
ਵੀ ਛੋਟੇ ਛੋਟੇ ਬੱਚਿਆਂ ਦੇ ਨਾਲ ਭਰਿਆ ਹੋਇਆ ਆਟੋ ਆਉਂਦਾ ਹੈ, ਉਹਨਾਂ ਨੂੰ ਉੱਥੇ ਉਤਾਰਦਾ ਵੀ, ਉਹਨਾਂ ਦਾ ਕੰਮ ਜਿਵੇਂ ਸਵੇਰੇ ਡਿਊਟੀ ਤੇ ਉਹ ਆਉਂਦੇ ਨੇ ਤੇ
ਜੀ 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 ਇੱਕ ਬੰਦਾ ਆਪਰੇਟ ਕਰਦਾ ਇਹਨਾਂ ਨੂੰ, ਬੱਚੇ ਨੰਗੇ ਪੈਰੀ ਫਿਰਦੇ, ਪੈਸੇ ਇਕੱਠੇ ਕਰਕੇ ਲਿਆ ਕੇ ਉਹਨੂੰ ਦੇਈ ਜਾਂਦੇ ਆ।
ਹੂੰ ਬਿਲਕੁਲ।
ਔਰ ਸਾਨੂੰ ਡਰ ਸੀ ਕਿ ਲਾਈਟਾਂ ਤੋਂ ਜਦੋਂ ਬੱਚੇ ਭੱਜਣਗੇ ਪੁਲਿਸ ਨੂੰ ਦੇਖ ਕੇ ਜਾਂ ਪ੍ਰਸ਼ਾਸਨ ਨੂੰ ਵੇਖ ਕੇ, ਤੇ ਕਿਤੇ ਐਕਸੀਡੈਂਟ ਨਾ ਹੋ ਜਾਵੇ, ਕੋਈ ਨੁਕਸਾਨ ਨਾ ਹੋ ਜਾਵੇ। ਇੱਕ ਇਹ ਜੀਪ ਦੇ ਥੱਲੇ ਬਲੇਡ ਰੱਖਦੇ ਆ, ਮਾਰਨ ਲੱਗਿਆ ਕਹਿੰਦੇ, ਨੁਕਸਾਨ ਕਰਨ ਲੱਗਿਆ ਵੇਖਦੇ ਨਹੀਂ ਕਿਸੇ ਵੱਲ।
ਮਾਪੇ ਕਹਿੰਦੇ ਵੀ ਸਾਡਾ ਜਵਾਕ ਆ, ਵੀ ਅਸੀਂ ਵੀ ਸਾਡੇ ਕੋਲ ਕੰਮ ਕਾਰ ਨਹੀਂ, ਅਸੀਂ ਤਾਂ ਭੀਖ ਮੰਗਵਾਉਂਦੇ ਹਾਂ।
ਕੋਈ ਮਾਂ ਪਿਓ ਐਸਾ ਹੁੰਦਾ ਨੰਗੇ ਪੈਰੀ ਸੜਕਾਂ ਤੇ, ਤਪਦੀਆਂ ਸੜਕਾਂ ਤੇ ਆਪਣੇ ਬੱਚਿਆਂ ਨੂੰ ਕਹੇ ਭੀਖ ਮੰਗੋ, ਗੱਡੀਆਂ ਖੜਕਾਓ? ਔਰ ਇਹਨਾਂ ਬੱਚਿਆਂ ਦੀ ਪੜ੍ਹਨ ਦੀ ਉਮਰ ਆ, ਨਾ ਕਿ ਇਹਨਾਂ ਦੀ ਮੰਗਣ ਦੀ। ਭੀਖ ਮੰਗਵਾਉਣਾ ਅਪਰਾਧ ਆ। ਔਰ ਇਹਨਾਂ ਨੇ ਹਰ ਜਗ੍ਹਾ ਤੇ ਡਿਸ਼ ਲੱਗੀ ਝੁੱਗੀ ਦੇ ਵਿੱਚ, ਮੇਰੇ ਕੋਲ ਰਿਕਾਰਡ ਆ।
ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, On Air ਦੇਖ ਰਹੇ ਹੋ ਤੁਸੀਂ। ਤਾਂ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਮਾਜ ਸੇਵੀ sonu jandiala, ਜਿਨ੍ਹਾਂ ਨੇ ਇੱਕ ਮੁੱਦਾ ਚੱਕਿਆ ਸੀਗਾ ਕਿ ਜਿੰਨੇ ਵੀ ਭਿਖਾਰੀ ਜੋ ਭੀਖ ਮੰਗਦੇ ਨੇ ਉਹਨਾਂ ਦਾ ਡੀਐਨਏ ਟੈਸਟ ਕਰਵਾਇਆ ਜਾਵੇ, ਪੜਤਾਲ ਕੀਤੀ ਜਾਵੇ ਕਿੱਥੋਂ ਦੇ ਨੇ, ਤੇ ਜਿਹੜੇ ਇਹਨਾਂ ਦੇ ਵੱਲੋਂ ਕਈ ਛੋਟੇ-ਛੋਟੇ ਬੱਚਿਆਂ ਤੋਂ ਵੀ ਭੀਖ ਮੰਗਵਾਈ ਜਾ ਰਹੀ ਸੀ, ਇਸ ਮੁੱਦੇ ਨੂੰ ਇਹਨਾਂ ਦੇ ਵੱਲੋਂ ਲੈ ਕੇ ਆਇਆ ਗਿਆ ਤੇ ਇਸ ਮੁੱਦੇ ਦੇ ਉੱਤੇ ਕਾਫੀ ਜ਼ਿਆਦਾ ਚਰਚਾ ਵੀ ਹੋਈ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਰ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ On Air.
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਭ ਤੋਂ ਪਹਿਲਾਂ ਸਵਾਲ ਸਰ ਮੇਰਾ ਤੁਹਾਨੂੰ ਇਹੀ ਆ ਕਿ ਤੁਸੀਂ ਕਿਉਂ ਸੋਚਿਆ ਇਸ ਮੁੱਦੇ ਨੂੰ ਲੈ ਕੇ ਆਉਣਾ? ਕੀ ਕੋਈ ਪਹਿਲਾਂ ਇਹੋ ਜਿਹਾ ਕੇਸ ਤੁਹਾਡੀ ਨਜ਼ਰ ਦੇ ਵਿੱਚ ਆਇਆ ਕਿ ਤੁਸੀਂ ਸੋਚਿਆ ਇਸ ਮੁੱਦੇ ਦੇ ਉੱਤੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ?
ਜੀ ਬਿਲਕੁਲ ਮੈਡਮ, ਇਹ amritsar ਗੁਰੂ ਰਾਮਦਾਸ ਮਹਾਰਾਜ ਜੀ ਦੀ ਨਗਰੀ ਹੈ ਔਰ amritsar ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ, ਕੋਈ ਰੇਲਵੇ ਸਟੇਸ਼ਨ ਤੇ ਉਤਰਦਾ, ਬੱਸ ਸਟੈਂਡ ਤੇ, ਏਅਰਪੋਰਟ ਤੇ, ਉਸ ਧਰਤੀ ਨੂੰ ਮੱਥਾ ਟੇਕਦਾ।
ਜੀ।
ਪਰ ਉਹ ਜਦੋਂ ਬਾਹਰ ਆਉਂਦਾ, ਉੱਥੇ ਛੋਟੇ ਛੋਟੇ ਬੱਚੇ ਆ ਜਿਹੜੇ, ਬੱਚੀਆਂ ਵਾ, ਉਹਨਾਂ ਦੀ ਪੜ੍ਹਨ ਲਿਖਣ ਦੀ ਉਮਰ ਆ ਤੇ ਉਹ ਕੱਪੜੇ ਖਿੱਚਦੇ ਉਹਨਾਂ ਦੇ ਪੈਸੇ।
ਕੱਪੜੇ ਫੜ ਲੈਂਦੇ ਨੇ ਉਹ।
ਹਾਂ, ਬਹੁਤ ਤੇਜ਼ੀ ਨਾਲ ਕੱਪੜੇ ਖਿੱਚਦੇ ਔਰ ਇਹ ਤਾਦਾਦ ਦਿਨੋਂ ਦਿਨ ਬਹੁਤ ਤੇਜ਼ੀ ਨਾਲ ਵੱਧ ਰਹੀ ਸੀ। ਫਿਰ ਅਸੀਂ ਹਰ ਚੌਂਕ ਤੇ ਜਦੋਂ ਦੇਖਿਆ, ਉਹ ਜਦੋਂ ਕੋਈ ਕਾਪੀਆਂ ਲੈ ਕੇ ਖੜ੍ਹਾ ਹੁੰਦਾ ਵਾ, ਕੋਈ ਅਗਲੀ ਵਾਰੀ ਪੈੱਨ ਲੈ ਆਉਂਦਾ, ਇੱਕ ਹਫ਼ਤੇ ਬਾਅਦ ਨੈਪਕਿਨ ਲੈ ਆਉਂਦੇ, ਇੱਕ ਹਫ਼ਤੇ ਬਾਅਦ ਪਕਾਨੇ ਲੈ ਆਉਂਦੇ, ਹੁਣ ਉਹ ਜਾਲਾ ਲਾਉਣ ਵਾਲੇ ਲੈ ਆਉਂਦੇ।
ਜੀ।
ਮਤਲਬ ਹਰ ਹਫ਼ਤੇ ਬਾਅਦ ਚੇਂਜ ਹੋ ਜਾਂਦੇ ਔਰ ਇੱਕ ਜਗ੍ਹਾ 'ਤੇ ਨਹੀਂ ਹੁੰਦੇ, ਇਹ ਦੂਜੇ ਚੌਂਕ 'ਚ ਸ਼ਿਫਟ ਕਰ ਦਿੱਤਾ ਜਾਂਦਾ। ਔਰ ਇਹ ਬੜਾ ਵੱਡਾ ਨੈਕਸਸ ਸੀਗਾ।
ਹੂੰ
ਅਸੀਂ ਇਹਦੀ ਪ੍ਰੋਪਰ ਜਾਂਚ ਕਰਦਿਆਂ ਕਰਦਿਆਂ ਇੱਕ ਰਣਜੀਤ ਐਵੀਨਿਊ ਇੱਕ ਬਜ਼ੁਰਗ ਫੜਿਆ ਸੀ, ਉਹਦੇ ਕੋਲ ਚੱਲਿਆ ਨਹੀਂ ਸੀ ਜਾਂਦਾ, ਸੱਤਰ ਸਾਲ ਉਹਦੀ ਉਮਰ ਸੀ।
ਜੀ।
ਔਰ ਉਹਦਾ ਜਿਹੜਾ ਇੱਕ ਬੱਚਾ ਸੀਗਾ ਛੇ ਮਹੀਨਿਆਂ ਦਾ ਔਰ ਦੋ ਔਰਤਾਂ ਸੀ ਜਿਸ ਨੇ ਫੜਿਆ ਸੀ।
ਹੂੰ
ਜਦੋਂ ਅਸੀਂ ਉਸ ਨੂੰ ਪੁੱਛਿਆ ਕਿ ਮੈਂ ਕਿਹਾ ਬੱਚਾ ਕਿਸ ਦਾ, ਇੱਕ ਪੈਂਤੀ ਸਾਲ ਦੀ ਔਰਤ ਕਹਿੰਦੀ ਮੇਰਾ, ਇੱਕ ਜਿਹੜੀ ਕੋਈ ਸੱਠ ਪੈਂਹਠ ਸਾਲ ਦੀ ਪੰਤਾਲੀ ਸਾਲ ਦੱਸਦੀ ਸੀ ਉਹ ਕਹਿੰਦੀ ਮੇਰਾ।
ਜੀ, ਉਹ ਕਹਿੰਦੀ ਮੇਰਾ। ਹੂੰ
ਔਰ ਉਹ ਬੱਚਾ ਜਦੋਂ ਅਸੀਂ ਕਿਹਾ, ਮੈਂ ਕਿਹਾ ਵੀ ਤੁਹਾਡਾ ਡੀ ਐਨ ਏ ਟੈਸਟ ਕਰਾਵਾਂਗੇ ਫਿਰ ਹੋ ਉਹ ਜੀ ਤੁਹਾਡੇ ਚੈਨਲ ਨੇ ਕਵਰੇਜ ਕੀਤੀ ਸੀ ਸਾਰੀ, ਉੱਥੋਂ ਨਾਲ ਹੀ ਰੌਲਾ ਪੈ ਗਿਆ। ਇੱਕ ਅਸੀਂ ਸ਼ਿਕਾਇਤ ਕੀਤੀ, ਫਿਰ ਇਹ ਸ਼ਿਕਾਇਤ ਮੈਂ ਕੀਤੀ ਡੀ ਸੀ amritsar ਨੂੰ ਔਰ Punjab ਸਰਕਾਰ ਨੂੰ ਲਿਖਿਆ। ਇਹਦੇ ਵਿੱਚ ਮੈਂ ਪ੍ਰੋਪਰ ਤੌਰ 'ਤੇ ਜਿਹੜਾ ਡੀ ਐਨ ਏ ਦੀ ਮੰਗ ਕੀਤੀ, ਕਿਉਂਕਿ ਹਰ ਚੌਂਕ ਦੇ ਵਿੱਚ ਇਹੀ ਸੀ। ਅਸੀਂ ਥੋੜ੍ਹਾ ਸ਼ੱਕ ਸਾਡਾ ਹੋਰ ਹੋ ਗਿਆ ਔਰ ਚਾਰ ਤਿੰਨ ਵੀਹ ਸੌ ਪੱਚੀ ਨੂੰ ਇਹ ਮੈਂ ਜਦੋਂ ਕੰਪਲੇਂਟ ਕੀਤੀ, ਇਹਦੇ ਬਾਅਦ 'ਚ ਤੁਰੰਤ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਔਰ ਰਣਜੀਤ ਐਵੀਨਿਊ ਥਾਣੇ ਦੇ ਵਿੱਚ ਜਿਹੜੀ ਆ ਚੁਰਾਸੀ ਨੰਬਰ ਐਫ ਆਈ ਆਰ ਦਰਜ ਕੀਤੀ ਗਈ ਤਿੰਨ ਸੱਤ ਵੀਹ ਸੌ ਪੱਚੀ ਨੂੰ।
ਜੀ
ਜਦੋਂ ਇਹ ਐਫ ਆਈ ਆਰ ਦਰਜ ਹੋਈ ਤੇ ਇਹਦੇ ਬਾਅਦ 'ਚ ਕੋਈ ਖਾਸਾ ਫਰਕ ਵੇਖਣ ਨੂੰ ਨਹੀਂ ਮਿਲਿਆ ਔਰ ਨਾ ਸਾਨੂੰ ਕੋਈ ਸੰਤੁਸ਼ਟੀ ਹੋਈ। ਕਿਉਂ? ਕਿਉਂਕਿ ਇਹ ਹੋਰ ਜ਼ਿਆਦਾ ਤੇਜ਼ੀ ਨਾਲ ਆ ਗਏ ਸੀ। ਇਸ ਤੋਂ ਬਾਅਦ ਅਸੀਂ ਫਿਰ ਇੱਕ ਕੰਪਲੇਂਟ ਕੀਤੀ ਚੌਦਾਂ ਸੱਤ ਵੀਹ ਸੌ ਪੱਚੀ ਨੂੰ ਔਰ ਅਸੀਂ ਪ੍ਰਸ਼ਾਸਨ ਨੂੰ, ਡੀ ਸੀ ਸਾਹਿਬ ਨੂੰ, ਸਾਰਿਆਂ ਨੂੰ ਕਿਹਾ ਕਿ ਇਹ ਹੁਣ ਅਸੀਂ ਖੁਦ ਜਾਵਾਂਗੇ ਇਹਨਾਂ ਦੇ ਨਾਲ, ਕਿਉਂਕਿ ਸਾਨੂੰ ਡਾਊਟ ਸੀਗਾ ਵੀ ਜਿੱਦੀ ਤੇਜ਼ੀ ਨਾਲ ਕਿਤੇ ਪ੍ਰਸ਼ਾਸਨ ਦਾ ਹੱਥ ਨਾ।
ਜੀ
ਫਿਰ ਅਸੀਂ ਪੂਰਾ ਵਾਚ ਕੀਤਾ ਇਹਨਾਂ ਨੂੰ ਕਿੱਥੇ ਕਿੱਥੇ ਹੈਗੇ ਆ ਔਰ ਅਸੀਂ ਪ੍ਰਸ਼ਾਸਨ ਨੂੰ ਨਹੀਂ ਦੱਸਿਆ ਕਿ ਅਸੀਂ ਗੋਲਡਨ ਗੇਟ ਤੋਂ ਫੜਨਾ ਇਹਨਾਂ ਨੂੰ।
ਹੂੰ ਜੀ
ਅਸੀਂ ਕਿਹਾ ਵੀ ਅਸੀਂ ਰੈਸਕਿਊ ਕਰਨਾ ਜਦੋਂ ਤੇ ਤੁਸੀਂ ਆ ਜਾਓ। ਉਹਨਾਂ ਨੇ ਆਉਣਾ ਸੀਗਾ ਉਸ ਦਿਨ ਦਾ, ਅਸੀਂ ਸਤਾਰਾਂ ਤਰੀਕ ਦਾ ਟਾਈਮ ਰੱਖਿਆ। ਮਾਰਨਿੰਗ ਨੂੰ ਅਸੀਂ ਮੈਂ ਕਾਫੀ ਲੜਕਿਆਂ ਨੌਜਵਾਨਾਂ ਨੂੰ ਸੱਦ ਕੇ amritsar ਦਾ ਗੋਲਡਨ ਗੇਟ, ਜਿੱਥੇ ਛੋਟੇ ਛੋਟੇ ਬੱਚੇ ਭੀਖ ਮੰਗਦੇ ਸੀ, ਉਹ ਕਿੱਦਾਂ ਆਟੋ ਆਉਂਦਾ ਉੱਥੇ, ਮੈਂ ਆਪਣੇ ਪੇਜ ਤੋਂ ਲਾਈਵ ਹੋ ਕੇ ਵੀਡੀਓ ਪਾਈ, ਕਿਉਂਕਿ ਐਵੀਡੈਂਸ ਬੜੇ ਜ਼ਰੂਰੀ ਆ, ਗੱਲ ਕਰਨ ਵਾਲੇ ਤੇ ਮਿੰਟ 'ਚ ਕਰ ਦਿੰਦੇ।
ਬਿਲਕੁਲ।
ਉਹ ਆਟੋ ਆਉਂਦੇ ਆ, ਉਤਾਰ ਕੇ ਜਾਂਦੇ ਆ।
ਵੀ ਛੋਟੇ ਛੋਟੇ ਬੱਚਿਆਂ ਦੇ ਨਾਲ ਭਰਿਆ ਹੋਇਆ ਆਟੋ ਆਉਂਦਾ ਹੈ, ਉਹਨਾਂ ਨੂੰ ਉੱਥੇ ਉਤਾਰਦਾ ਵੀ, ਉਹਨਾਂ ਦਾ ਕੰਮ ਜਿਵੇਂ ਸਵੇਰੇ ਡਿਊਟੀ ਤੇ ਉਹ ਆਉਂਦੇ ਨੇ ਤੇ ਹੂੰ
ਜੀ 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 ਉਹ ਆਉਂਦੇ ਜੀ, ਉਹ ਸਾਰੇ ਆਪਣੇ ਆਪਣੇ ਪੁਆਇੰਟ ਮੰਨ ਲੈਂਦੇ ਆ ਸਾਰੇ। ਉਹ ਫਿਰ ਅਸੀਂ ਸਾਰਾ ਜਦੋਂ ਦੇਖਿਆ, ਉੱਥੇ ਹੀ ਇੱਕ ਬੰਦਾ ਆਪਰੇਟ ਕਰਦਾ ਇਹਨਾਂ ਨੂੰ। ਉਹ ਬੱਚੇ ਨੰਗੇ ਪੈਰੀ ਫਿਰਦੇ, ਪੈਸੇ ਇਕੱਠੇ ਕਰਕੇ ਲਿਆ ਕੇ ਉਹਨੂੰ ਦੇਈ ਜਾਂਦੇ ਆ।
ਹੂੰ ਬਿਲਕੁਲ
ਉਹਨੂੰ ਫੜਾ ਕੇ ਦੋ ਤੋਂ ਤਿੰਨ ਵਾਰੀ ਜਦੋਂ ਗਏ, ਫਿਰ ਸਾਨੂੰ ਪੂਰਾ ਕਲੀਅਰ ਹੋ ਗਿਆ ਕਿ ਇਹ ਪੂਰਾ ਨੈਕਸਸ ਜਿਹੜਾ ਬੜੇ ਵੱਡੇ ਸਕੈਮ ਜਿਹੜਾ ਚੱਲ ਰਿਹਾ।
ਹੂੰ ਬਿਲਕੁਲ
ਔਰ ਸਾਨੂੰ ਡਰ ਸੀ ਕਿ ਲਾਈਟਾਂ ਤੋਂ ਜਦੋਂ ਬੱਚੇ ਭੱਜਣਗੇ ਪੁਲਿਸ ਨੂੰ ਦੇਖ ਕੇ ਜਾਂ ਪ੍ਰਸ਼ਾਸਨ ਨੂੰ ਵੇਖ ਕੇ, ਤੇ ਕਿਤੇ ਐਕਸੀਡੈਂਟ ਨਾ ਹੋ ਜਾਏ, ਕੋਈ ਨੁਕਸਾਨ ਨਾ ਹੋ ਜਾਏ। ਉਹ ਫਿਰ ਅਸੀਂ ਇਸ ਹਿਸਾਬ ਨਾਲ ਇਹਨਾਂ ਦੇ ਆਲੇ ਦੁਆਲੇ ਖਿਲਾਰਿਆ ਸਾਰਿਆਂ ਨੂੰ ਵੀ ਜਦੋਂ ਇਹ ਭੱਜਣ, ਕਿਉਂਕਿ ਨੰਗੇ ਪੈਰੀ ਕੋਈ ਮਾਂ ਪਿਓ ਆਪਣੇ ਬੱਚਿਆਂ ਤੋਂ ਭੀਖ ਨਹੀਂ ਮੰਗਵਾਉਂਦਾ। ਉਹ ਜਦੋਂ ਅਸੀਂ ਫਿਰ ਇਹਨਾਂ ਨੂੰ ਪ੍ਰੋਪਰ ਭੱਜ ਕੇ ਮਗਰ ਫੜਿਆ, ਉਹ ਸਾਡੇ ਕੋਲ ਵੀਡੀਓ ਨੇ, ਅਸੀਂ ਫੜ ਲਿਆ।
ਜੀ
ਓਨੇ ਚਿਰ ਨੂੰ ਪ੍ਰਸ਼ਾਸਨ ਦੀ ਜਦੋਂ ਇਹਨਾਂ ਗੱਡੀ ਵੇਖੀ, ਇਹਨਾਂ ਹੱਥ ਮਾਰਤੇ ਭੱਜ ਗਏ। ਔਰ ਪ੍ਰਸ਼ਾਸਨ ਕਾਫੀ ਦੂਰ ਸੀਗਾ ਤੇ ਫਿਰ ਸਾਡੇ ਲੜਕਿਆਂ ਨੇ ਘੇਰਾ ਪਾ ਕੇ ਇਹਨਾਂ ਨੂੰ ਮਗਰੋਂ ਭੱਜ ਭੱਜ ਫੜਿਆ। ਫੜ ਕੇ ਜਦੋਂ ਸਾਰੇ ਜਣੇ ਉਹਨਾਂ ਦੇ ਹਵਾਲੇ ਕੀਤੇ ਇਹਨਾਂ ਨੂੰ, ਜਦੋਂ ਅਸੀਂ ਥਾਣੇ ਖੜਿਆ, ਥਾਣੇ ਇਹ ਉਸ ਦਿਨ ਦੀ ਰਪਟ ਪਈ ਹੈ, ਮੇਰਾ ਨਾਮ ਲਿਖਿਆ ਵਿੱਚ, ਮੈਂ ਸ਼ਿਕਾਇਤਕਰਤਾ ਵੀ ਸੀ ਤੇ ਇਹਦਾ ਗਵਾਹ ਵੀ ਸੀ। ਇਹਦੇ ਨਾਲ ਹੀ ਅਸੀਂ ਜਦੋਂ ਥਾਣੇ ਲੈ ਕੇ ਗਏ, ਬੱਸ ਦੇ ਵਿੱਚ ਉਹਨਾਂ ਨੇ ਇੱਕ ਆਪਣਾ ਨਾ ਫੋਨ ਕੱਢਿਆ ਇੱਥੋਂ ਜਿਹੜਾ ਮੇਨ ਸੀਗਾ, ਇੱਕ ਇਹ ਜੀਪ ਦੇ ਥੱਲੇ ਬਲੇਡ ਰੱਖਦੇ ਆ, ਮਾਰਨ ਲੱਗਿਆ ਕਹਿੰਦੇ ਨੁਕਸਾਨ ਕਰਨ ਲੱਗਿਆ ਵੇਖਦੇ ਨਹੀਂ ਕਿਸੇ ਦਾ।
ਅੱਛਾ। ਹੂੰ
ਇਹ ਜਦੋਂ ਉੱਥੇ ਖੜਿਆ, ਇਹਨੇ ਫੋਨ ਕੱਢਿਆ ਆਪਣੀ ਜਰਾਬ ਚੋਂ, ਕੁਛ ਕੋਡ ਵਰਡ ਬੋਲਿਆ ਤੇ ਉਹ ਸਾਰਾ amritsar ਕਲੀਨ ਹੋ ਗਿਆ ਔਰ ਸਾਨੂੰ ਉੱਥੇ ਹੀ ਸਪਸ਼ਟ ਹੋ ਗਿਆ ਕਿ ਇਹ ਬਹੁਤ ਵੱਡਾ ਨੈਕਸਸ ਆ।
ਜੀ, ਵੀ ਉਹਨੇ ਕੋਡ ਵਰਡ ਬੋਲਿਆ ਤੇ ਜਿੰਨੇ ਵੀ ਜਿੱਥੇ ਜਿੱਥੇ ਇਹਨਾਂ ਦੇ ਬੱਚੇ ਸੀਗੇ ਛੋਟੇ ਛੋਟੇ, ਉਹ ਸਾਰਾ ਮਤਲਬ ਵੀ ਉੱਥੋਂ ਭੱਜ ਗਏ।
ਜੀ, ਗੋਲਡਨ ਗੇਟ ਤੋਂ ਮੈਡਮ ਸਿਰਫ ਔਰ ਸਿਰਫ ਥਾਣੇ ਦੀ ਦੂਰੀ ਇੱਕ ਕਿਲੋਮੀਟਰ ਦੀ ਸੀ।
ਹੂੰ। ਬਿਲਕੁਲ।
ਉਹ ਬੱਸ ਦੇ ਵਿੱਚ ਹੀ ਅਸੀਂ ਹੋਰ ਰੈਸਕਿਊ ਕਰਨੇ ਸੀ, ਸਾਨੂੰ ਇਹ ਸੀ ਕਿ ਇੱਥੇ ਥਾਣੇ 'ਚ ਰਪਟ ਪਵਾਈਏ ਤੇ ਫਿਰ ਅਗਲੇ ਚੌਂਕਾਂ 'ਚ ਫੜੀਏ। ਉਹਦੇ ਦੌਰਾਨ ਹੀ ਉਹਨੇ ਪਤਾ ਨਹੀਂ ਕੀ ਕੀਤਾ, ਬੋਲਿਆ, ਔਰ ਫੋਨ ਇਹਨਾਂ ਨੇ ਮਹਿੰਗੇ ਇਹਨਾਂ ਕੋਲ, ਉਹ ਬੋਲਦਿਆਂ ਸਾਰ ਹੀ ਕੋਡ ਬਾਅਦ ਚੋਂ ਸਾਰਾ ਹੀ ਫੋਨ ਡਿਲੀਟ ਕਰਕੇ ਫਿਰ ਅੜਾ ਲਿਆ ਔਰ ਫੋਨ ਜਦੋਂ ਅਸੀਂ ਫੜਿਆ ਉਦੋਂ ਤੱਕ ਕੰਮ ਹੋ ਗਿਆ ਸੀ। ਔਰ ਇਹ ਇੰਨਾ ਵੱਡਾ ਨੈਕਸਸ ਤੁਸੀਂ ਦੇਖੋ ਵੀ ਅੱਜ ਲਾਈਟਾਂ ਕਲੀਨ ਨੇ, ਪੂਰੇ Punjab ਦੀਆਂ ਲਾਈਟਾਂ ਕਲੀਨ ਨੇ। ਜਦੋਂ amritsar ਦੇ ਵਿੱਚ ਇਹ ਕੰਮ ਚੱਲਿਆ, ਉਹਦੇ ਬਾਅਦ 'ਚ ਪੂਰੇ Punjab 'ਚ ਚੱਲ ਗਿਆ। ਤੁਸੀਂ ਦੇਖਿਆ ਕਿ ਪ੍ਰਸ਼ਾਸਨ, ਕੋਈ ਕਹਿੰਦਾ ਪੁਲਿਸ ਨੇ ਕਰਤੀਆਂ ਲਾਈਟਾਂ ਖਾਲੀ, ਕੋਈ ਕਹਿੰਦਾ ਸਰਕਾਰ ਨੇ ਕਰਤੀਆਂ, ਕੋਈ ਜਿੰਨਾ ਚਿਰ ਤੱਕ ਮੈਂ ਤੁਹਾਨੂੰ ਦੱਸਦਾ ਆਮ ਲੋਕ ਤੁਹਾਡੇ ਨਾਲ ਪਬਲਿਕ ਨਹੀਂ ਆ, ਬਿਲਕੁਲ ਨਹੀਂ ਕੁਛ ਵੀ ਹੋ ਸਕਦਾ।
ਜੀ।
ਅੱਜ ਇਹ ਫੇਰ ਆ ਗਿਆ, ਹੁਣ ਕਿਉਂ ਨਹੀਂ ਪ੍ਰਸ਼ਾਸਨ ਫੜਦਾ? ਪੁਲਿਸ ਦਾ ਤੇ ਇਸ ਕੰਮ ਨਾਲ ਲੈਣਾ ਦੇਣਾ ਹੀ ਨਹੀਂ। ਔਰ ਪੁਲਿਸ ਹਰ ਲਾਈਟਾਂ ਤੇ ਤੇ ਖੁਦ ਡਿਊਟੀ ਕਰਦੀ ਹੁੰਦੀ, ਟ੍ਰੈਫਿਕ ਵਾਲੇ ਇਹਨਾਂ ਨੂੰ ਕਹਿੰਦੇ ਕੱਖ ਨਹੀਂ। ਇਹ ਜਿਹੜਾ ਬਾਲ ਵਿਭਾਗ ਆ, ਜਿਹੜਾ ਬਾਲ ਵਿਭਾਗ ਹੀ ਇਹਨਾਂ ਨੂੰ ਫੜਦਾ ਵਾ ਔਰ ਪੁਲਿਸ ਨੂੰ ਬੁਲਾਉਂਦਾ ਆਪਣੀ ਸੁਰੱਖਿਆ ਲਈ। ਉਹ ਸਿਰਫ ਸੁਰੱਖਿਆ ਲਈ ਹੁੰਦੇ ਆ, ਪੁਲਿਸ ਮੁਲਾਜ਼ਮਾਂ ਦਾ ਕੰਮ ਨਹੀਂ। ਹੁਣ ਉੱਥੇ ਐਵੇਂ ਬਾਈਟਾਂ ਦੇਈ ਜਾਂਦੇ ਸੀ ਕਈ ਮੁਲਾਜ਼ਮ ਵੀ ਅਸੀਂ ਫੜ ਲਿਆ ਜੀ, ਅਸੀਂ ਕਾਰਵਾਈ ਕੀਤੀ। ਤੁਸੀਂ ਦੱਸੋ ਜੇ ਪੁਲਿਸ ਨੇ ਫੜਿਆ ਹੋਵੇ, ਪੁਲਿਸ ਨੇ ਕਾਰਵਾਈ ਕੀਤੀ ਹੋਵੇ ਤੇ ਵਾਪਸ ਕਿੱਥੋਂ ਆਉਣੇ? ਫਿਰ ਵਾਪਸ ਆਉਣ ਡੈ ਪਏ ਚੌਂਕਾਂ 'ਚ।
ਬਿਲਕੁਲ।
ਹੁਣ ਉਹੀ ਪ੍ਰਸ਼ਾਸਨ ਉਹੀ ਆ, ਉਹੀ ਸਾਰਾ ਕੁਝ ਚੇਂਜ ਥੋੜ੍ਹੀ ਹੋ ਗਿਆ। ਹੁਣ ਇਸ ਤੋਂ ਵੱਡਾ ਐਕਸ਼ਨ ਹੋਊਗਾ ਔਰ amritsar ਦੇ ਵਿੱਚ ਉਹ ਔਨ ਰਿਕਾਰਡ ਤੁਹਾਨੂੰ ਕਹਿਣ ਡਿਆ, ਔਰ ਇੱਕ ਚੁਣਿਆ ਹੋਇਆ ਨੁਮਾਇੰਦਾ ਲੈ ਕੇ ਜਾਵਾਂਗੇ ਨਾਲ, ਕਿਉਂਕਿ ਇਹ ਕੋਈ ਗੱਲ ਥੋੜ੍ਹੀ ਆ। ਅਸੀਂ ਡੀ ਐਨ ਏ ਦੀ ਮੰਗ ਕੀਤੀ, ਤੁਸੀਂ ਫੜ ਰਹੇ ਜੇ, ਉਹਨਾਂ ਨੂੰ ਛੱਡ ਰਹੇ ਜੇ, ਫੜ ਰਹੇ ਜੇ, ਛੱਡ ਰਹੇ ਜੇ। ਇਹ ਗੱਲਾਂ ਇੱਥੋਂ ਤੱਕ ਸੀਮਤ ਨਹੀਂ।
ਜੇ ਡੀ ਐਨ ਏ ਟੈਸਟ ਹੁੰਦਾ ਆ, ਜਿਹੜੇ ਮਾਪੇ ਕਹਿੰਦੇ ਵੀ ਸਾਡਾ ਜਵਾਕ ਆ, ਵੀ ਅਸੀਂ ਵੀ ਸਾਡੇ ਕੋਲ ਕੰਮ ਕਾਰ ਨਹੀਂ, ਅਸੀਂ ਤਾਂ ਭੀਖ ਮੰਗਵਾਉਂਦੇ ਆ, ਜੇ ਡੀ ਐਨ ਏ ਦੇ ਵਿੱਚ ਕਲੀਅਰ ਹੋ ਜਾਂਦਾ ਹੈ ਕਿ ਇਹ ਮਾਪਿਓ ਨਹੀਂ ਹੈਗੇ, ਤਾਂ ਮਾਪਿਓ ਲੱਭੇ ਕਿਵੇਂ ਜਾਣਗੇ ਉਸ ਜਵਾਕ ਦੇ?
ਜੀ, ਜੀ ਜੀ।
ਕਿ ਜੇ ਨਾ ਲੱਭੇ ਜਾਣ ਤਾਂ ਉਹਨਾਂ ਜਵਾਕਾਂ ਦਾ ਕੀ ਹੋਊਗਾ?
ਦੇਖੋ ਮੈਡਮ, ਇਹ ਸਾਰਾ ਜਿਹੜਾ ਟੋਟਲ ਅੰਕੜਾ ਵਾ ਨਾ, ਇਹ ਬਹੁਤ ਵੱਡਾ ਅੰਕੜਾ ਵਾ।
ਜੀ।
ਕੋਈ ਮਾਂ ਪਿਓ ਐਸਾ ਹੁੰਦਾ ਨੰਗੇ ਪੈਰੀ ਸੜਕਾਂ ਤੇ, ਤਪਦੀਆਂ ਸੜਕਾਂ ਤੇ ਆਪਣੇ ਬੱਚਿਆਂ ਨੂੰ ਕਹੇ ਭੀਖ ਮੰਗੋ, ਗੱਡੀਆਂ ਖੜਕਾਓ? ਫਿਰ ਇਹ ਚਾਰ ਚਾਰ ਪੰਜ ਪੰਜ ਜਣੇ ਗੱਡੀਆਂ ਨੂੰ ਘੇਰਾ ਪਾ ਲੈਂਦੇ ਆ। ਔਰ ਦੂਜੀ ਗੱਲ, ਦਿਨੇ ਇਹਨਾਂ ਕੋਲ ਭੀਖ ਮੰਗਵਾਈ ਜਾਂਦੀ ਆ, ਰਾਤ ਨੂੰ ਜਦੋਂ ਬੱਚੇ ਸੌਂ ਜਾਂਦੇ ਫਿਰ ਜਿਹੜੇ ਮੇਨ ਆ ਚੋਰੀਆਂ ਕਰਦੇ ਨੇ।
ਹੂੰ।
ਔਰ ਇੱਥੋਂ ਤੱਕ ਕਿ ਜਿਹੜੇ ਇਹ ਲੋਕ ਜਦੋਂ ਬੱਚਿਆਂ ਨੂੰ ਚੋਰੀ ਕਰਕੇ ਲਿਆਉਂਦੇ ਇਸ ਸਟੇਟ ਚੋਂ ਉਸ ਸਟੇਟ 'ਚ, ਉਸ ਸਟੇਟ ਦੇ ਉਸ ਸਟੇਟ 'ਚ, ਇੱਥੋਂ ਤੱਕ ਕਿ ਇਹ ਬੱਚਿਆਂ ਦੇ ਨਾਲ ਕੁੱਟਮਾਰ ਕਰਦੇ ਨੇ, ਕਿਸੇ ਨੂੰ ਅੰਨ੍ਹਾ ਕਰ ਦਿੰਦੇ ਨੇ। ਹੁਣ ਤੁਸੀਂ ਦੇਖਿਆ ਔਰਤਾਂ ਨੇ ਬੱਚਿਆਂ ਨੂੰ ਗਲ ਨਾਲ ਲਾਇਆ ਹੁੰਦਾ, ਉਹ ਬੱਚੇ 'ਚ ਮੂਵਮੈਂਟ ਨਹੀਂ ਹੁੰਦੀ, ਕਹਿੰਦੇ ਦੁੱਧ ਪਿਆਉਣਾ।
ਬਿਲਕੁਲ, ਅਪਾਹਿਜ ਕਰ ਦਿੰਦੇ। ਜੀ।
ਕਿੰਨਾ ਕੁ ਉਹਨੂੰ ਦੁੱਧ ਪਿਆਉਣਾ ਬੱਚੇ ਨੂੰ ਜਿਹੜਾ ਲੋਕਾਂ ਕੋਲ ਪੈਸੇ ਮੰਗਦੇ ਆਪਾਂ। ਔਰ ਇਹਨਾਂ ਬੱਚਿਆਂ ਦੀ ਪੜ੍ਹਨ ਦੀ ਉਮਰ ਆ, ਨਾ ਕਿ ਇਹਨਾਂ ਦੀ ਮੰਗਣ ਦੀ। ਭੀਖ ਮੰਗਵਾਉਣਾ ਅਪਰਾਧ ਆ ਔਰ ਭੀਖ ਦੇਣਾ ਵੀ ਅਪਰਾਧ ਆ। ਔਰ ਸਾਡੇ ਲੋਕ Punjab ਦੇ ਜਿਹੜੇ ਆ ਉਹ ਬਹੁਤ ਸਮਝਦਾਰ ਨੇ ਔਰ ਐਡੀ ਵੱਡੀ ਮੁਹਿੰਮ ਜੇ ਚੱਲੀ ਆ ਉਹਦੇ ਵਿੱਚ ਸਾਡਾ ਇੰਨਾ ਸਾਥ ਦੇ ਦੇਣ ਕਿ ਇਹਨਾਂ ਲੋਕਾਂ ਨੂੰ ਪੈਸੇ ਨਾ ਦੇਣ। ਹੁਣ ਮੈਂ ਅੱਜ ਫੇਰ ਸਰਕਾਰ ਤੋਂ ਮੰਗ ਕਰ ਰਿਹਾ ਜਿਹੜਾ ਇਹਨਾਂ ਦਾ ਨੰਬਰ ਆ ਕੋਈ ਉਹ ਡਾਇਲ ਕਰੋ, ਕੋਈ ਆਉਂਦਾ ਹੀ ਨਹੀਂ, ਨਾ ਸੈਂਟਰ ਦਾ ਨਾ ਇੱਥੋਂ ਦਾ।
ਹੂੰ। ਜੀ।
ਇਹ ਸਿਰਫ ਔਰ ਸਿਰਫ ਬਿਲਕੁਲ ਉਹ ਨੰਬਰ ਇੱਕ ਨਾਮ ਮਾਤਰ ਨੇ। ਇੱਕ ਨੰਬਰ ਹਰ ਡਿਸਟ੍ਰਿਕਟ ਦੇ ਵਿੱਚ ਐਸਾ ਹੋਵੇ ਜਿੱਥੇ ਟੀਮ ਬੈਠੀ ਹੋਵੇ, ਜਦੋਂ ਇਹ ਕਿਤੇ ਜੇ Punjab 'ਚ ਉਹਨਾਂ ਨੂੰ ਖਤਮ ਕਰਨਾ, ਜਦੋਂ ਉਹ ਕਾਲ ਕੋਈ ਕਰੇ, ਇਹਨਾਂ ਨੂੰ ਗੱਲਾਂ 'ਚ ਲਾਇਆ ਹੋਵੇ ਤਾਂ ਉੱਥੋਂ ਰੈਸਕਿਊ ਕਰ ਲਿਆ ਜਾਵੇ ਪਿਆਰ ਨਾਲ। ਕਿਉਂਕਿ ਅੱਜ ਤੁਸੀਂ ਦੇਖੋ ਨੜਿਨਵੇਂ ਪਰਸੈਂਟ ਸਾਰੇ ਮੰਗਣ ਵਾਲੇ ਕਲੀਨ ਹੋ ਗਏ ਔਰ ਬੈਠੇ ਕਿੱਥੇ ਨੇ?
ਜੀ। ਹੂੰ।
ਹੁਣ ਅਸੀਂ ਇੱਥੋਂ ਤੱਕ ਹੀ ਨਹੀਂ ਰਹਿ ਗਏ। ਅਸੀਂ ਇਸ ਤੋਂ ਬਾਅਦ ਇਹਨਾਂ ਦਾ ਜਦੋਂ ਗੋਲਡਨ ਗੇਟ ਤੋਂ ਭੱਜੇ ਲੋਕਾਂ ਨੇ, ਇਹਨਾਂ ਜਦੋਂ ਭੱਜੇ ਮਗਰ ਪਿੱਛਾ ਕੀਤਾ ਔਰ ਸਾਨੂੰ ਕੁਝ ਲੋਕਾਂ ਨੇ ਦੱਸਿਆ ਕਿ ਇਹ ਜਿੱਥੇ ਰਹਿੰਦੇ ਆ ਟਿਕਾਣੇ ਤੁਹਾਨੂੰ ਦੱਸਦੇ ਨੇ।
ਹੂੰ।
ਅਸੀਂ ਜੀ amritsar ਦਾ ਵੇਰਕਾ ਬਾਈਪਾਸ ਆ, ਉੱਥੇ ਸਿਟੀ ਬੱਸਾਂ ਦਾ ਡਿਪੂ ਆ, ਉੱਥੇ ਜੀ ਜਗ੍ਹਾ ਥੋੜ੍ਹੀ ਨੀਵੀਂ ਆ ਤੇ ਉੱਥੇ ਝੁੱਗੀਆਂ ਬਣਾਈਆਂ ਇਹਨਾਂ ਨੇ।
ਜੀ। ਹੂੰ।
ਉਹਨਾਂ ਝੁੱਗੀਆਂ ਦੇ ਵਿੱਚ ਮੈਡਮ ਮੈਂ ਤੁਹਾਨੂੰ ਵੀਡੀਓ ਦੇ ਦਿੰਦਾ, ਐਦਾਂ ਹੀ ਖੁੱਲ੍ਹੇਆਮ ਤਾਰਾਂ ਪਾਈਆਂ ਇਹਨਾਂ ਨੇ, ਬੱਤੀ ਚੋਰੀ, ਸਮਰਸੀਬਲ ਲੱਗੇ, ਡੇਢ ਡੇਢ ਦੋ ਦੋ ਢਾਈ ਢਾਈ ਕੁਇੰਟਲ ਦੇ ਬੱਕਰੇ ਅੰਦਰ, ਮੋਟਰਸਾਈਕਲ ਹਰ ਝੁੱਗੀ 'ਚ, ਵੀ ਆਈ ਪੀ ਝੁੱਗੀਆਂ, ਐਲ ਈ ਡੀ ਐਲ ਸੀ ਡੀਆਂ ਲੱਗੀਆਂ ਅੰਦਰ, ਕੋਈ ਕਿਤੇ ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਅੰਦਰ। ਡਿਸ਼ਨ ਨਾ ਨਾ ਜੀ,
ਗਰੀਬੀ ਕੋਈ ਨਹੀਂ ਕਿ ਜਿਹੜੀ ਇਹ ਕਹਿੰਦੇ ਨੇ ਕਿ ਹਾਂ ਵੀ ਸਾਡੇ ਬੱਚਿਆਂ ਦੇ ਕੋਲ ਖਾਣ ਨੂੰ ਰੋਟੀ ਨਹੀਂ ਹੈਗੀ, ਸ਼ਾਮੀ ਰੋਟੀ ਕਿਵੇਂ ਬਣੂਗੀ, ਉਹ ਜਿਹਾ ਕੁਛ ਨਹੀਂ ਹੈਗਾ।
ਇਹ ਜੀ ਮੁਰਗੇ ਖਾਂਦੇ ਆ।
ਹੂੰ ਹੂੰ ਵੀ ਆਈ ਪੀ ਸਟਾਈਲ ਹੈ ਜੀਣ ਦਾ।
ਇਹਨਾਂ ਨੇ ਉੱਥੇ ਆਸਟ੍ਰੇਲੀਆ ਦੀਆਂ ਜਿਹੜੀਆਂ ਕੈਟ ਚੰਗੇ ਭਲੇ ਘਰਾਂ 'ਚ ਹੁੰਦੀਆਂ ਉਹ ਰੱਖੀਆਂ, ਬਾਈਕ ਰੱਖੀਆਂ ਇਹਨਾਂ ਨੇ।
ਹੂੰ।
ਇਹਨਾਂ ਨੇ ਹਰ ਜਗ੍ਹਾ ਤੇ ਡਿਸ਼ ਲੱਗੀ ਝੁੱਗੀ ਦੇ ਵਿੱਚ। ਮੇਰੇ ਕੋਲ ਰਿਕਾਰਡ ਆ ਔਰ ਉਹ ਰਿਕਾਰਡ ਜਿਹੜਾ ਵਾ ਉਹ ਮੈਂ ਡੀ ਸੀ ਸਾਹਿਬ ਨੂੰ ਸ਼ਿਕਾਇਤ ਕੀਤੀ ਉਸ ਚੀਜ਼ ਦੀ।
ਹੂੰ।
ਔਰ ਡੀ ਸੀ ਸਾਹਿਬ ਨੂੰ ਜਦੋਂ ਮੈਂ ਸ਼ਿਕਾਇਤ ਕੀਤੀ ਆ ਤੇ ਉਹਦੇ ਵਿੱਚ ਡੀ ਸੀ ਸਾਹਿਬ ਤੋਂ ਮੰਗ ਕੀਤੀ ਆ ਮੈਂ ਵੀ ਮੈਂ ਕਿਹਾ ਜੀ ਇਹਨਾਂ ਨੂੰ ਇਮੀਡੀਏਟਲੀ ਆ ਸ਼ਿਕਾਇਤ ਆ, ਇਹ ਮੈਂ ਕਰ ਰਿਹਾ ਸ਼ਿਕਾਇਤ ਬਾਈ ਸੱਤ ਵੀਹ ਸੌ ਪੱਚੀ ਨੂੰ ਕਿ ਇਹਨਾਂ ਨੂੰ ਇਮੀਡੀਏਟਲੀ ਝੁੱਗੀਆਂ ਦੇ ਵਿੱਚ ਜਾ ਕੇ, ਹੁਣ ਰੋਜ਼ ਹੀ ਵੀਡੀਓ ਆ ਰਹੀਆਂ, ਕਿਤੇ ਉਹ ਮੋਬਾਈਲ ਫੜੇ ਜਾਂਦੇ, ਕਿਤੇ ਉਹ ਸੱਤਰ ਲੱਖ ਫੜਿਆ ਗਿਆ, ਕਿਤੇ ਪੰਜਾਹ ਲੱਖ ਫੜਿਆ ਗਿਆ।
ਬਿਲਕੁਲ।
ਇਹ ਜਿਹੜੇ ਕਾਲੇ ਕੱਛਿਆਂ ਵਾਲੇ ਅੱਜ ਕੱਲ੍ਹ ਆਉਣ ਡੇ, ਇਹੀ ਲੋਕ ਨੇ, ਇਹ ਚੋਰੀਆਂ ਤੱਕ ਕਰਦੇ ਨੇ, ਅੰਗ ਤੱਕ ਵੇਚਦੇ ਨੇ, ਤਸਕਰੀਆਂ ਬਹੁਤ ਵੱਡੇ ਲੈਵਲ ਤੇ, ਕੋਈ ਛੋਟਾ ਨੈਕਸਸ ਨਹੀਂ ਆ।
ਜੀ।
ਔਰ ਜਿਸ ਦਿਨ ਦਾ ਮੈਂ ਰੌਲਾ ਪਿਆ, ਮੇਰੀ ਗੱਡੀ ਦਾ ਪਿੱਛਾ ਤੱਕ ਕੀਤਾ ਜਾਂਦਾ, ਮੇਰਾ ਪਤਾ ਕੀਤਾ ਜਾਂਦਾ ਵੀ ਕਿੱਥੋਂ ਆਇਆ, ਕੀ ਕਰਦਾ। ਹੁਣ ਇਹ ਸਾਰੀਆਂ ਜਗ੍ਹਾ ਤੋਂ ਘਟ ਕੇ ਸਭ ਤੋਂ ਜ਼ਿਆਦਾ ਆ ਮੈਂ ਡੀਸੀ ਰੋਪੜ ਨੂੰ ਲਿਖਿਆ ਵੀਹ ਸੱਤ ਵੀਹ ਸੌ ਪੱਚੀ ਨੂੰ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਕੀਰਤਪੁਰ ਸਾਹਿਬ ਲੋਕੀ ਫੁੱਲ ਪਾਉਣ ਜਾਂਦੇ, ਉੱਥੇ ਵੇਖੋ ਕੀ ਹਾਲਾਤ ਬਣਦੇ।
ਜੀ।
ਇਹ ਰੁਕਣਾ ਪਊ। ਮੋਹਾਲੀ ਦੀਆਂ ਸੜਕਾਂ ਤੇ ਫੇਰ ਆ ਗਏ ਆ,
ਆਹ ਸੁਹਾਣੇ ਕੋਲ ਤੁਸੀਂ ਚੱਲ ਜਾਓ, ਇੱਥੇ ਇੰਨਾ ਜ਼ਿਆਦਾ ਗੱਡੀਆਂ ਨੂੰ ਐਂ ਘੇਰਾ ਪਾ ਲੈਂਦੇ ਨੇ, ਬੰਦੇ ਨੂੰ ਲੰਘਣ ਨਹੀਂ ਦਿੰਦੇ ਅੱਗੇ।
ਆ ਗਏ ਆ। ਹੁਣ ਦੱਸੋ ਫਿਰ ਕਿੱਥੇ ਚੱਲ ਗਈ ਪੁਲਿਸ? ਜਿਹੜੇ ਬਿਆਨ ਦਿੰਦੇ ਸੀ ਉਦਣ ਵੀ ਅਸੀਂ ਜੀ ਪੁਲਿਸ ਨੇ ਕਾਰਵਾਈ ਕਰਤੀ, ਕਈ ਲੋਕਾਂ ਨੂੰ ਪਤਾ ਹੀ ਨਹੀਂ, YouTube ਤੇ ਐਵੇਂ ਵੀਡੀਓ ਪਾਈ ਜਾਂਦੇ, Facebook ਤੇ, ਪੁਲਿਸ ਨੇ ਫੜ ਲਿਆ ਜੀ, ਪੁਲਿਸ ਦੀ ਕਾਰਵਾਈ ਬੜੀ ਵਧੀਆ।
ਜੀ।
ਪੁਲਿਸ ਦੀ ਡਿਊਟੀ ਆ, ਕੋਈ ਕਾਰਵਾਈ ਨਹੀਂ ਪੁਲਿਸ ਨੇ ਕੀਤੀ। ਬਾਲ ਵਿਭਾਗ ਕਾਰਵਾਈ ਕਰਦਾ, ਬਾਲ ਵਿਭਾਗ ਦੀ ਕਮੇਟੀ ਆ, ਉਹਦੇ ਸਾਹਮਣੇ ਪੇਸ਼ ਹੁੰਦਾ। ਪਹਿਲਾਂ ਪਤਾ ਕਰ ਲਈਏ ਨਾ ਵੀ ਕਿਹਦੇ ਕੋਲ। ਹੁਣ ਮੈਡਮ ਬਲਜੀਤ ਕੌਰ ਨੇ, ਮਿਨਿਸਟਰ ਨੇ Punjab ਦੇ, ਜਦੋਂ ਮੈਂ ਡੀਐਨਏ ਦੀ ਮੰਗ ਕੀਤੀ ਇੱਕ ਨਿੱਜੀ ਚੈਨਲ ਤੇ ਆਣ ਕੇ ਉਹਨਾਂ ਨੇ ਗੱਲ ਮੇਰੀ ਹੋਈ ਉਹਨਾਂ ਨਾਲ, ਚਲੋ ਉਹਨਾਂ ਨੇ ਪ੍ਰਵਾਨਗੀ ਦਿੱਤੀ ਇਸ ਚੀਜ਼ ਨੂੰ ਔਰ ਉਹਨਾਂ ਨੇ ਸੀਰੀਅਸ ਵੀ ਲਿਆ ਇਸ ਮੈਟਰ ਨੂੰ ਔਰ ਬਹੁਤ ਸਾਰੇ ਬੱਚਿਆਂ ਤੋਂ ਜਿਹੜੇ ਭੀਖ ਮੰਗਦੇ ਸੀ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਏ ਔਰ ਪੜ੍ਹਾਈ ਵਾਲੇ ਬੰਨੇ ਲਾਇਆ।
ਜੀ। ਜੀ। ਹੂੰ। ਜੀ।
ਔਰ ਚਾਰ ਹਜ਼ਾਰ ਰੁਪਈਆ ਪਰ ਮਹੀਨਾ ਮਿਲਦਾ ਵਾ ਜੇ ਕੋਈ ਬੱਚਾ ਪੜ੍ਹਦਾ ਵਾ, ਔਰ ਚੰਗੇ ਬੰਨੇ ਜੁੜਨਾ ਚਾਹੀਦਾ। ਜੇ ਇਹ ਬੱਚਿਆਂ ਤੋਂ ਭੀਖ ਮੰਗਵਾਉਣਗੇ ਤੇ ਉਹ ਕੰਮ ਨਹੀਂ Punjab 'ਚ। ਔਰ ਸਾਰੇ ਇਹ ਪ੍ਰਵਾਸੀ ਲੋਕ ਨੇ, ਇਹਨਾਂ ਦਾ ਇਹਨਾਂ ਵੱਲ ਵੇਖ ਕੇ ਅੱਜ ਤੁਸੀਂ ਦੇਖਿਓ ਵੀ ਤੁਹਾਨੂੰ ਗੁਰੂ ਘਰਾਂ ਦੇ ਬਾਹਰ ਕੁਛ ਸਰਦਾਰ ਬੱਚੇ ਮਿਲਣਗੇ, ਉਹ ਵੀ ਪਤਾ ਨਹੀਂ ਇਹਨਾਂ ਦੇ ਨੇ ਕਿ ਕਿਹਨਾਂ ਦੇ ਨੇ। ਉਹ ਹੱਥ 'ਚ ਜੰਤਰੀ ਫੜਦੇ ਨੇ, ਮੈਂ ਫੀਸ ਤਾਰਨੀ ਸਕੂਲ ਦੀ, ਮੇਰੇ ਜੀ ਫੀਸ ਨਹੀਂ ਤਰੀ ਜੀ, ਉਹ ਇੱਦਾਂ ਜੀ।
ਜੀ ਬਿਲਕੁਲ।
Punjab ਦੇ ਲੋਕ ਬਹੁਤ ਦਾਨੀ ਲੋਕ ਨੇ, ਪਰ ਬੇਵਕੂਫ ਨਹੀਂ ਨੇ, ਸਿਆਣੇ ਲੋਕ ਨੇ।
ਜੀ
ਜਦੋਂ ਜਦੋਂ ਕਿਤੇ ਦੇਸ਼ ਦੇ ਵਿੱਚ ਕੋਈ ਆਫਤ ਆਈ, Punjab ਦੇ ਵਿੱਚੋਂ ਜਿਹੜੀ ਮੁਹਿੰਮ ਚੱਲੀ ਆ ਉਹ ਕਿਤੇ ਫੇਲ ਨਹੀਂ ਹੋਈ। ਇਹ ਮੁਹਿੰਮ ਮਾਝੇ ਚੋਂ ਚੱਲੀ, ਗੁਰੂ ਰਾਮਦਾਸ ਜੀ ਦੀ ਨਗਰੀ ਤੋਂ ਚੱਲੀ ਆ। ਅਸੀਂ ਅਰਦਾਸ ਕਰਕੇ ਮਹਾਰਾਜ ਦੇ ਅੱਗੇ ਚੱਲੇ ਸੀ ਵੀ ਪਰਮਾਤਮਾ ਸੰਗਤ ਨੂੰ ਜਦੋਂ ਆਉਂਦੇ ਇਹਦੇ ਨਾਲ। ਮੈਂ ਇੱਕ ਦਿਨ ਖੁਦ ਦੇਖਿਆ ਔਰ ਮੈਨੂੰ ਫੀਲ ਹੋਇਆ, ਇੱਕ ਗੋਰੇ ਨੇ ਫੋਟੋ ਖਿੱਚੀ, ਇੱਕ ਔਰਤ ਭੀਖ ਮੰਗ ਰਹੀ, ਉਹਨੇ ਪੈਸੇ ਦਿੱਤੇ, ਫੋਟੋ ਖਿੱਚੀ।
ਜੀ
ਕੀ ਉਹ ਜਦੋਂ ਆਪਣੇ ਮੁਲਕ ਦੇ ਵਿੱਚ ਜਾ ਕੇ ਵਿਖਾਊਗਾ ਕਿ india ਦੇ ਵਿੱਚ ਇੱਦਾਂ ਇੱਦਾਂ ਲੋਕ ਭੀਖ ਮੰਗਦੇ ਆ? ਅੱਜ ਅਸੀਂ ਦਾਅਵਾ ਕਰਦੇ ਕਿ ਸਾਡਾ ਦੇਸ਼ ਕਿੱਥੇ ਨੇ, ਕਿੱਡੀ ਵੱਡੀ ਤਰੱਕੀ ਕਰ ਲਈ ਅਸੀਂ, ਤੇ ਫਿਰ ਇਹ ਜਿਹੜੇ ਭਿਖਾਰੀ ਮਾਫੀਆ ਕੰਮ ਕਰਨ ਚੰਗੇ ਭਲੇ ਆ।
ਜੀ ਤੁਸੀਂ ਕਿਹਾ ਕਿ ਛੋਟੇ ਛੋਟੇ ਜਵਾਕ ਜਿਹੜੇ ਨੇ ਕਿ ਉਹ ਉਹਨਾਂ ਨੂੰ ਜਿਹੜਾ ਇੱਕ ਕਿਡਨੈਪ ਕਰਕੇ ਲੈ ਕੇ ਆਉਂਦੇ ਨੇ, ਉਸ ਤੋਂ ਬਾਅਦ ਆਹ ਕੁਛ ਕਰਦੇ ਨੇ।
ਜੀ
ਕਿਡਨੈਪ ਕਰਕੇ ਲੈ ਕੇ ਆਉਂਦੇ ਨੇ ਤਾਂ ਉਹ ਜਿਹੜੇ ਜਵਾਕਾਂ ਦੇ ਮਾਪਿਓ ਹੋਣਗੇ ਉਹ ਕਿਤੇ ਤਾਂ ਸ਼ਿਕਾਇਤ ਕਰਦੇ ਹੋਣਗੇ ਕਿ ਸਾਡੇ ਬੱਚਿਆਂ ਨੂੰ ਲੱਭਿਆ ਜਾਵੇ।
ਬਿਲਕੁਲ ਜੀ
ਜੇ ਉਹ ਇੱਧਰ ਲੈ ਆਉਂਦੇ ਨੇ ਤੇ ਮਤਲਬ ਕਿ ਉਹਨਾਂ ਦੇ ਇਹਨਾਂ ਨੂੰ ਫੜਿਆ ਕਿਉਂ ਨਹੀਂ ਜਾਂਦਾ ਕਿ ਜੇ ਉੱਥੇ ਮਾਪਿਓ ਜਾ ਕੇ ਸ਼ਿਕਾਇਤ ਕਰ ਰਹੇ ਨੇ ਤੇ ਇੰਨਾ ਟਾਈਮ ਇੱਥੇ ਬੱਚੇ ਆਹ ਕੁਛ ਕਰ ਰਹੇ ਨੇ ਤੇ ਮਾਪਿਓ ਨੂੰ ਪਤਾ ਕਿਉਂ ਨਹੀਂ ਲੱਗਦਾ? ਸ਼ਰੇਆਮ ਰੋਡ ਤੇ ਫਿਰ ਰਹੇ ਨੇ।
ਮੈਡਮ, ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਆ। ਫੜਿਆ ਕਿਉਂ ਨਹੀਂ ਜਾਂਦਾ? ਕਿਉਂਕਿ ਜਦੋਂ ਸਾਡੇ ਲੋਕ ਸਪੋਰਟ ਕਰਦੇ ਹੋਣ, ਇਹਨਾਂ ਦੇ ਮਗਰ ਜਿਹੜੇ ਲੋਕ ਸਪੋਰਟ ਕਰਦੇ, ਵੋਟਾਂ ਦੇ ਆਧਾਰ ਕਾਰਡ ਦੋ ਦੋ ਬਣਾਏ ਆ, ਕਈਆਂ ਦੇ ਕਾਗਜ਼ ਹੀ ਨਹੀਂ ਹੈਗੇ, ਕੋਈ ਰਾਜਸਥਾਨ ਤੋਂ, ਕੋਈ ਬਿਹਾਰ ਤੋਂ, ਕੋਈ ਯੂਪੀ ਤੋਂ, ਕੋਈ ਮੱਧ ਪ੍ਰਦੇਸ਼ ਤੋਂ, ਇੱਕੋ ਜਿਹੀਆਂ ਸ਼ਕਲਾਂ ਇਹਨਾਂ ਦੀਆਂ, ਕੋਈ ਵਾਰਦਾਤ ਕਰਕੇ ਚੱਲ ਜਾਣ ਪਤਾ ਨਹੀਂ ਲੱਗਣਾ।
ਜੀ ਹੂੰ
ਤੁਸੀਂ ਦੇਖ ਲਓ, ਰੋਜ਼ ਵੀਡੀਓ ਆ ਰਹੀ ਰਾਤ ਨੂੰ ਚੋਰੀਆਂ ਹੋ ਰਹੀਆਂ, ਕੀ ਉਹ ਲੋਕ ਪੰਜਾਬੀ ਨੇ? Punjab ਦੇ ਲੋਕਾਂ ਦੀਆਂ ਸ਼ਕਲਾਂ ਇੱਦਾਂ ਦੀਆਂ ਹੈਗੀਆਂ? ਅੱਜ ਕੱਲ੍ਹ ਹਰ ਘਰ ਦੇ ਬਾਹਰ ਕੈਮਰੇ ਲੱਗੇ ਆ।
ਜੀ ਬਿਲਕੁਲ।
ਔਰ ਮੈਂ ਕਿਹਾ ਸਰਕਾਰ ਕਿਸ ਗੱਲ ਦੀ ਵੇਟ ਕਰ ਰਹੀ ਆ, ਪ੍ਰਸ਼ਾਸਨ ਕਿਸ ਗੱਲ ਦੀ ਵੇਟ ਕਰ ਰਿਹਾ?
ਹੂੰ
ਤੁਸੀਂ ਝੁੱਗੀਆਂ ਨੂੰ ਐਵੇਂ ਨਾ ਸਮਝੋ, ਇੱਥੋਂ ਨਸ਼ਾ ਤਸਕਰੀ ਤੱਕ ਦਾ ਕੰਮ ਕੀਤਾ ਜਾਂਦਾ। ਜਿਹੜੇ ਬੱਚੇ ਉੱਥੇ ਭੀਖ ਮੰਗਾਉਂਦੇ, ਸੌ ਰੁਪਈਆ ਦੇ ਕੇ ਜੋ ਮਰਜ਼ੀ ਕਰਾ ਲਓ ਉਹਨਾਂ ਕੋਲ।
ਹੂੰ
ਆਪਾਂ ਤਾਂ ਕਹਿ ਦਿੰਦੇ ਗਰੀਬ ਲੋਕ, ਇਹਨਾਂ ਨੂੰ ਕਿਹੜਾ ਕੱਖ ਕਹਿਣਾ। ਸਰਕਾਰੀ ਜਗ੍ਹਾ, ਬੱਤੀ ਫਰੀ ਦੀ, ਹਰ ਚੀਜ਼ ਚੋਰੀ ਦੀ, ਭੀਖ ਮੰਗ ਕੇ ਖਾ ਲੈਣਾ, ਲੀੜੇ ਕੱਪੜੇ ਲੋਕਾਂ ਕੋਲ ਲੈ ਲੈਣੇ, ਪੈਸੇ ਫੇਰ ਮੰਗੀ ਜਾਣੇ। ਇਹ ਨੈਕਸਸ ਆ, ਇਹ ਕਾਰੋਬਾਰ ਆ। ਇਹ ਪਹਿਲਾਂ ਮਹਾਰਾਸ਼ਟਰ ਦੇ ਵਿੱਚ, ਦਿੱਲੀ ਦੇ ਵਿੱਚ ਚੱਲਦਾ ਸੀ, ਹੁਣ ਇਹ Punjab ਦੇ ਵਿੱਚ ਬੜੀ ਤੇਜ਼ੀ ਨਾਲ ਫੈਲਿਆ।
ਜੀ
ਔਰ ਜਦੋਂ ਇੱਕ ਲਾਈਟ ਹੁੰਦੀ ਆ, ਇਹ ਤੁਸੀਂ ਦੇਖੋ ਵੀ ਲਾਈਟ ਦੇ ਜਦੋਂ ਦਸ ਗੱਡੀਆਂ ਤੋਂ ਵੀ ਪੈਸੇ ਲੈ ਲਏ, ਦਸ ਦਸ ਰੁਪਏ ਤੇ ਸੌ ਰੁਪਇਆ ਹੋ ਗਿਆ, ਤੇ ਦਿਨ ਦੇ ਇੱਕ ਘੰਟੇ ਦੇ ਵਿੱਚ ਕਿੰਨੇ ਕਿੰਨੀਆਂ ਲਾਈਟਾਂ ਹੁੰਦੀਆਂ, ਦਿਨ 'ਚ ਕਿੰਨੀਆਂ ਹੁੰਦੀਆਂ। ਔਰ ਜਿਹੜਾ ਬੱਚਾ ਤੁਹਾਨੂੰ ਇੱਕ ਹਫ਼ਤਾ ਇੱਕ ਚੌਂਕ 'ਚ ਦਿਖੂਗਾ, ਉਹ ਪੂਰੇ Punjab ਦੇ ਵਿੱਚ ਇੱਦਾਂ ਹੀ ਨੈਕਸਸ ਚੱਲਦਾ। ਉਹ ਬਾਅਦ 'ਚੋਂ ਅਗਲੇ ਚੌਂਕ 'ਚੋਂ ਪੁਆਇੰਟ ਕਰ ਦਿੱਤਾ ਜਾਂਦਾ, ਤੇ ਟਰਾਂਸਫਰ ਕੀਤੀ ਜਾਂਦੀ ਉੱਥੋਂ, ਕਿਉਂਕਿ ਉਹ ਬੱਚੇ ਨੂੰ ਜਿਹਨਾਂ ਰੋਜ਼ ਲੰਘਣਾ, ਉਹ ਕਹਿੰਦੇ ਇਹੀ ਬੱਚਾ ਇੱਥੇ ਕੀ ਕਰਦਾ।
ਜੀ
ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਹਾਨੂੰ ਕੰਮ ਕਰਾਈਏ ਕਿਤੇ, ਤੁਸੀਂ ਲੱਗਣਾ ਚਾਹੁੰਦੇ ਹੋ? ਨਾ। ਮੈਂ ਫਿਰ ਕੀ ਕੁਛ ਕਰ
ਮੈਂ ਉਹੀ ਤੁਹਾਨੂੰ ਸਵਾਲ ਹੁਣ ਕਰਨ ਲੱਗੀ ਸੀ। ਸਾਡਾ ਸੁਹਾਣੇ ਵੱਲ ਰੋਜ਼ ਦਾ ਆਣਾ ਜਾਣਾ ਹੈ, ਅਸੀਂ ਇੱਧਰੋਂ ਲੰਘਦੇ ਹਾਂ।
ਮੈਂ ਪਿਛਲੀ ਦੀਵਾਲੀ ਗਈ ਹਾਂ ਸ਼ੂਟ ਕਰਨ ਦੇ ਲਈ, ਜਿਹੜੇ ਆ ਭਿਖਾਰੀ ਸੀਗੇ ਇਹਨਾਂ ਦਾ ਹੀ, ਇਹਨਾਂ ਦੇ ਬੱਚਿਆਂ ਦਾ ਹੀ ਸ਼ੂਟ ਕਰਨ ਦੇ ਲਈ ਮੈਂ ਗਈ ਹਾਂ। ਉਸ ਟਾਈਮ ਇਹਨਾਂ ਦਾ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਚੰਗੇ ਭਲੇ ਹੋ, ਤੁਹਾਡੇ ਹੱਥ ਪੈਰ ਵਧੀਆ ਚੱਲਦੇ ਨੇ, ਤੇ ਤੁਸੀਂ ਤੁਹਾਡੇ ਮਾਪਿਓ ਕੰਮ ਕਾਰ ਕਿਉਂ ਨਹੀਂ ਕਰਦੇ? ਕਹਿੰਦੇ ਅਸੀਂ ਪ੍ਰਵਾਸੀ ਹਾਂ, ਸਾਨੂੰ ਇੱਥੇ ਕੰਮ ਦਿੱਤਾ ਨਹੀਂ ਜਾਂਦਾ, ਇਸ ਕਰਕੇ ਸਾਨੂੰ ਭੀਖ ਮੰਗਣੀ ਪੈ ਰਹੀ ਹੈ, ਤੇ ਸਾਡਾ ਰਹਿਣ ਸਹਿਣ ਵੀ ਤੁਸੀਂ ਦੇਖ ਸਕਦੇ ਹੋ ਵੀ ਸਾਡੇ ਜਵਾਕ ਕਿਵੇਂ ਰਹਿ ਰਹੇ ਨੇ, ਅਸੀਂ ਕਿਵੇਂ ਰਹਿ ਰਹੇ ਹਾਂ। ਤੇ ਇਹ ਜੇਕਰ ਇਹ ਕਹਿੰਦੇ ਵੀ ਜੇ ਅਸੀਂ ਭੀਖ ਨਹੀਂ ਮੰਗਦੇ ਤਾਂ ਸਾਨੂੰ ਕੰਮ ਨਹੀਂ ਮਿਲਦਾ, ਜੇ ਕੰਮ ਨਹੀਂ ਮਿਲੂਗਾ ਤਾਂ ਅਸੀਂ ਰੋਟੀ ਕਿਵੇਂ ਖਾਵਾਂਗੇ, ਇਸ ਲਈ ਸਾਨੂੰ ਭੀਖ ਮੰਗਣੀ ਪੈਂਦੀ ਹੈ। ਇਹਨਾਂ ਨੂੰ ਕੋਈ ਕੰਮ, ਕੋਈ ਕੁਛ ਕੰਮ ਕਾਰ ਕੁਛ ਮਿਲੂਗਾ?
ਮੈਂ ਤੁਹਾਨੂੰ ਦੱਸਿਆ ਜੀ, ਸਰਕਾਰ ਦੇ ਬਹੁਤ ਸਾਰੇ ਬੈਨੀਫਿਟ ਨੇ। ਸਭ ਤੋਂ ਵੱਡੀ ਗੱਲ ਕਿ ਦੂਜੀਆਂ ਸਟੇਟਾਂ ਦੇ ਨੇ, ਇਹਨਾਂ ਦੀਆਂ ਸਰਕਾਰਾਂ ਜਿਹੜੇ ਦਾਅਵੇ ਕਰਦੀਆਂ ਵਾ, ਜਿਹੜੀਆਂ ਐਡਾਂ ਦਿੰਦੀਆਂ ਵਾ ਸਾਨੂੰ, ਤੇ ਉਹ ਕਹਿੰਦੇ ਵੀ Punjab ਬਹੁਤ ਮਾੜਾ ਜੀ, ਸਾਨੂੰ ਤਾਂ ਚੰਗਾ ਸਮਝਦੇ ਨਹੀਂ।
ਹੂੰ ਹੂੰ
ਜਦੋਂ Punjab ਨੂੰ ਤੁਸੀਂ ਚੰਗਾ ਨਹੀਂ ਸਮਝਦੇ, ਫਿਰ Punjab ਨੂੰ ਟ੍ਰੇਨਾਂ ਭਰ ਭਰ ਆਉਂਦੇ ਕੀ ਕਰਨ ਜੇ?
ਹੂੰ
ਇੱਥੇ ਆ ਕੇ ਤੁਸੀਂ ਨਾਲੇ ਤੇ ਚੋਰੀਆਂ ਕਰੋ, ਨਾਲੇ ਬੱਚਿਆਂ ਤੋਂ ਭੀਖ ਮੰਗਾਓ, ਨਾਲੇ ਤੁਸੀਂ ਸਾਡੇ ਬੱਚਿਆਂ ਨੂੰ, ਸਾਡੇ ਸਮਾਜ ਨੂੰ ਕੀ ਦਿਸ਼ਾ ਦੇ ਰਹੇ ਜੇ? ਔਰ ਇਹ ਲੋਕ ਸਿਰਫ ਔਰ ਸਿਰਫ ਫਾਲਤੂ ਗੱਲਾਂ ਕਰਦੇ। ਇਹਨਾਂ ਨੂੰ ਕਿਤੇ ਕਹੋ ਤੁਸੀਂ ਵੀ ਤੁਹਾਨੂੰ ਕਿਤੇ ਦੁਕਾਨ ਤੇ ਲਵਾ ਦਈਏ, ਚਾਰ ਘਰਾਂ 'ਚ ਕੰਮ ਕਰਨ ਲਈ ਲਵਾ ਦਈਏ, ਇਹਨਾਂ ਕਹਿਣਾ ਨਹੀਂ। ਬੱਚੇ ਨੂੰ ਸਕੂਲ ਪੜ੍ਹਨ ਲਾ ਦਈਏ, ਇਹਨਾਂ ਕਹਿਣਾ ਨਹੀਂ। ਸਾਡੇ ਕੋਲ ਔਨ ਰਿਕਾਰਡ ਆ ਜੀ, ਅਸੀਂ ਝੁੱਗੀਆਂ ਦੇ ਵਿੱਚ ਗਏ, ਪਿੱਛਾ ਕਰਦਿਆਂ ਕਰਦਿਆਂ ਹੁਣ ਇਹਨਾਂ ਨਵਾਂ ਕੰਮ ਸ਼ੁਰੂ ਕਰਤਾ, ਪਿੰਡਾਂ 'ਚ ਜਾਣ ਡੈ ਪਏ। ਪਿੰਡਾਂ 'ਚ ਜਾ ਕੇ ਕਹਿੰਦੇ ਸਾਨੂੰ ਜੀ ਦੁੱਧ ਲੈ ਦਿਓ, ਸਾਨੂੰ ਆਟਾ ਲੈ ਦਿਓ, ਸ਼ਹਿਰਾਂ 'ਚ ਬੰਦ ਹੋਇਆ।
ਬਿਲਕੁਲ। ਹੂੰ
ਇਹ ਨੈਕਸਸ ਏਡੀ ਛੇਤੀ ਨਹੀਂ ਟੁੱਟਣਾ, ਕਿਉਂਕਿ ਇਹ ਇੱਕੋ ਹੀ ਚੀਜ਼ ਇਹਨੂੰ ਖਤਮ ਕਰ ਸਕਦੀ ਹੈ, ਓਨਲੀ ਮੀਡੀਆ। ਕੋਈ ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੇ ਇੱਕ ਨਿੱਕੇ ਪੈਸੇ ਦਾ ਨਹੀਂ ਇਹਨਾਂ ਲਈ ਵਿਗਾੜ ਸਕਦੀ ਕੁਛ, ਕਿਉਂਕਿ ਉਹ ਨਾ ਤੇ ਉਹ ਇੰਨੇ ਗੰਦੇ ਹੁੰਦੇ, ਉਹਨਾਂ ਨੂੰ ਫੜਦੇ ਹੀ ਨਹੀਂ ਹੈ।
ਹੂੰ
ਮੈਂ ਵੇਖਿਆ, ਆਪਣੀਆਂ ਅੱਖਾਂ ਨਾਲ ਵੇਖਿਆ, ਉਦਣ ਕੈਮਰੇ ਵੇਖੇ ਤੇ ਬਾਈਟਾਂ ਦੇਣ ਚੱਲ ਗਏ ਜੀ, ਇਹ ਭੀਖ ਮੰਗਦੇ ਜੀ, ਅਸੀਂ ਇਹਨਾਂ ਤੇ ਕਾਰਵਾਈ।
ਹੂੰ
ਤੁਸੀਂ ਕੀ ਕਾਰਵਾਈ ਕਰਨੀ? ਤੁਹਾਨੂੰ ਤੇ ਬਾਲ ਵਿਭਾਗ ਨੇ ਲਿਖਿਆ, ਡੀਸੀ ਸਾਹਿਬ ਨੇ ਲਿਖਿਆ, ਤੁਸੀਂ ਉਹਨਾਂ ਦੀ ਸਿਕਿਉਰਿਟੀ ਲਈ ਆਏ, ਤੁਹਾਡਾ ਮਤਲਬ ਹੀ ਨਹੀਂ ਬਣਦਾ ਬਾਈਟਾਂ ਦੇਣਾ।
ਹੂੰ
ਜਦੋਂ ਰੈਸਕਿਊ ਅਸੀਂ ਕਰ ਰਹੇ ਹਾਂ, ਅਸੀਂ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰ ਰਹੇ ਹਾਂ, ਆਮ ਲੋਕ ਅਸੀਂ ਜੇ ਸਹਿਯੋਗ ਕਰ ਰਹੇ ਹਾਂ, ਤੇ ਫਿਰ ਇਹਨਾਂ ਦਾ ਮਤਲਬ ਹੀ ਨਹੀਂ ਨਾ ਕਹਿਣਾ ਬਣਦਾ ਉੱਥੇ। ਉਹ ਤੇ ਓਨਲੀ ਮੈਂ ਦੇਖਿਆ ਉਦਣ ਵੀ ਸਿਰਫ ਇੱਕ ਪਬਲਿਸਿਟੀ ਦੇ ਲਈ ਕਈ ਆਣ ਕੇ ਵਿੱਚ ਐਵੇਂ ਹੀ। ਆਮ ਲੋਕਾਂ ਦੀ ਜਿੰਨਾ ਚਿਰ ਤੱਕ ਆਵਾਜ਼ ਇੱਕ ਨਹੀਂ ਆਵੇਗੀ, ਇਹ ਚੀਜ਼ ਖਤਮ ਨਹੀਂ ਹੋ ਸਕਦੀ।
ਹੂੰ
ਇਹ ਆਮ ਲੋਕਾਂ ਦੀ ਆਵਾਜ਼ ਸੀ, ਆਮ ਲੋਕਾਂ ਨੇ ਹੀ ਜਿਹੜਾ ਇਸ ਆਪਰੇਸ਼ਨ ਨੂੰ, ਜਿਹੜਾ ਜੀਵਨ ਜੋਤ ਪੁਆਇੰਟ ਟੂ ਨੂੰ ਜਿਹੜਾ ਵਾ ਸਕਸੈਸਫੁਲ ਕੀਤਾ ਵਾ।
ਹੂੰ ਜੀ
ਸਰਕਾਰ ਨੂੰ ਮੇਰੀ ਅੱਜ ਵੀ ਬੇਨਤੀ ਆ, ਮੈਂ ਮੈਡਮ ਨੂੰ ਮਿਲਣਾ ਕਿ ਇਹਨੂੰ ਇਮੀਡੀਏਟਲੀ ਜਿਹੜਾ ਜਲਦ ਤੋਂ ਜਲਦ ਆਪਾਂ ਜਿਹੜਾ ਮਿਸ਼ਨ ਨੂੰ ਕਾਮਯਾਬ ਬਣਾਈਏ, ਇਹਨਾਂ ਨੂੰ ਆਪਾਂ ਸਿਰ ਨਾ ਚੁੱਕਣ ਦਈਏ ਬਸ।
ਹੂੰ ਜੀ, ਇੱਕ ਤੁਸੀਂ ਨਸ਼ੇ ਦੀ ਗੱਲ ਕੀਤੀ, ਇੱਕ ਦੇਹ ਵਪਾਰ ਦੀ ਗੱਲ ਕਰੋਗੇ ਕਿ ਕਿਉਂਕਿ ਦੇਹ ਵਪਾਰ ਦੇ ਵਿੱਚ ਵੀ ਇਹਨਾਂ ਦਾ ਨਾਮ ਬੜਾ ਚਮਕਦਾ ਹੈ।
ਜੀ ਬਿਲਕੁਲ, ਇਹਨਾਂ ਨੂੰ ਜ਼ਿਆਦਾਤਰ ਐਚ ਆਈ ਵੀ ਹੋਈ, ਜਿੰਨੇ ਜਾਣੇ ਵੀ ਟੈਸਟ ਕਰਾ ਕੇ ਦੇਖ ਲਓ ਅੱਜ, ਕਿਉਂਕਿ ਹਾਲਾਤ ਬਹੁਤ ਖਰਾਬ ਨੇ।
ਹੂੰ ਜੀ
ਸੋਚਣਾ ਪਊਗਾ, ਇਹ ਲੋਕ ਬਾਹਰੋਂ ਆ ਕੇ ਮਾਹੌਲ ਖਰਾਬ ਕਰ ਰਹੇ ਨੇ, ਬਾਹਰੋਂ ਆ ਕੇ ਮਾਹੌਲ ਖਰਾਬ ਕਰ ਰਹੇ ਨੇ। ਇਹ Punjab ਦੇ ਲੋਕ ਨਹੀਂ ਆ। Punjab ਦੇ ਲੋਕਾਂ ਦਾ ਜੀਣਾ ਦੁੱਭਰ ਕੀਤਾ ਇਹਨਾਂ ਲੋਕਾਂ ਨੇ। ਸਰਕਾਰ ਜਿਸ ਤਰ੍ਹਾਂ ਪਿਛਲੇ ਹਫਤੇ ਪੂਰਾ ਜਿਹੜਾ ਹਰਕਤ 'ਚ ਸੀ, ਹੁਣ ਜਿਹੜਾ ਤੁਸੀਂ ਦੇਖਿਓ ਵੀ ਅਗਲਾ ਹਫਤਾ ਜਿਹੜਾ ਚੜ੍ਹਦਾ ਵਾ, ਉਹਦੇ 'ਚ ਵੀ ਅਸੀਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਇਹਨਾਂ ਨੂੰ ਰੈਸਕਿਊ ਕਰਨਾ, ਕਿਉਂਕਿ ਇਹ ਹੌਲੀ ਹੌਲੀ ਨਿਕਲਣਾ ਸ਼ੁਰੂ ਹੋ ਗਏ।
ਹੂੰ
ਜਿੱਥੇ ਜਿੱਥੇ ਜਾਂਦੇ ਲੋਕੀ ਵੀਡੀਓ ਬਣਾ ਬਣਾ ਪਾਈ ਜਾਂਦੇ, ਰੇਲਵੇ ਫਾਟਕਾਂ ਤੇ ਰੇਲਵੇ ਟਰੈਕਾਂ ਤੇ ਜਾਣਾ ਸ਼ੁਰੂ ਕਰਤਾ।
ਜੀ ਬਿਲਕੁਲ। ਜਾਗਰੂਕਤਾ ਬਹੁਤ ਜ਼ਿਆਦਾ ਆਈ ਆ।
ਬਹੁਤ Punjab ਦੇ ਲੋਕਾਂ ਨੇ ਇੰਨਾ ਵਧੀਆ ਸਟੈਪ ਚੁੱਕਿਆ, ਇੰਨੀਆਂ ਦੁਆਵਾਂ ਅਸੀਸਾਂ ਦਿੱਤੀਆਂ।
ਹੂੰ
ਇਹਦੇ ਚੋਂ ਅਸੀਂ ਕੀ ਲੈਣਾ? ਸਾਡੀ ਤੇ ਇਹੀ ਸੀ ਨਾ ਵੀ Punjab ਦੇ ਜਿਹੜੇ ਬੱਚੇ ਜਿੱਦਾਂ ਛੋਟੇ ਛੋਟੇ ਜੰਤਰੀਆਂ ਫੜ ਕੇ ਤੁਰ ਪਏ ਆ, ਉਹ ਕਿਤੇ ਇਹਨਾਂ ਦੇ ਰਸਤੇ ਤੇ ਨਾ ਚੱਲ ਪੈਣ।
ਹੂੰ। ਬਿਲਕੁਲ।
ਹੁਣ ਅਨੰਦਪੁਰ ਸਾਹਿਬ ਜਾਂਦੇ ਆ, ਉਹ ਖਾਲਸੇ ਦੀ ਜਨਮ ਭੂਮੀ ਆ ਔਰ ਦੂਰੋਂ ਦੂਰੋਂ ਲੋਕੀ ਆਉਂਦੇ।
ਜੀ।
ਕੀਰਤਪੁਰ ਸਾਹਿਬ ਲੋਕੀ ਦੁਖੀ ਜਾਂਦੇ ਫੁੱਲ ਪਾਉਣ, ਇਹਨਾਂ ਨੇ ਭਰਿਆ ਹੀ ਮਤਲਬ ਐਂ ਲੈਣ ਬਣਾਈ ਇਹਨਾਂ ਨੇ ਉੱਥੇ, ਉੱਡ ਉੱਡ ਪੈਂਦੇ ਲੋਕਾਂ ਨੂੰ, ਇਹ ਗੱਡੀਆਂ ਨੂੰ ਘੇਰਾ ਪਾ ਲੈਂਦੇ ਆ।
ਹੂੰ। ਬਿਲਕੁਲ। ਹੂੰ।
ਸੋ ਇਹ ਕੰਮ ਚੰਗੇ ਨਹੀਂ ਆ। ਜਦੋਂ ਸਰਕਾਰ ਬੱਚਿਆਂ ਨੂੰ ਪੜ੍ਹਾਉਣ ਡਈ ਆ, ਲਿਖਾਉਣ ਡਈ ਆ, ਹਰ ਚੀਜ਼ ਇੱਕ ਕਬਜ਼ੇ ਕਰ ਕਰ ਤੁਸੀਂ ਥਾਂ ਥਾਂ ਤੇ ਬਹਿ ਗਏ ਜੇ ਝੁੱਗੀਆਂ 'ਚ ਡਾਇਰੈਕਟ ਤਾਰਾਂ, ਕੋਈ ਅੱਜ ਕਿਤੇ ਆਮ ਬੰਦਾ ਕਿਤੇ ਕੁੰਡੀ ਪਾਲੇ ਤੇ ਉਹਦਾ ਜਲੂਸ ਕੱਢ ਦਿੰਦੇ ਫੜ ਕੇ, ਤੇ ਇਹ ਤੇ ਖੁੱਲ੍ਹੇਆਮ ਬੱਤੀ ਵਰਤਣ ਡਏ
ਹੂੰ। ਜੀ। ਜਦੋਂ ਜਦੋਂ ਤੁਸੀਂ ਗੋਲਡਨ ਟੈਂਪਲ ਕੋਲ ਇਹਨਾਂ ਨੂੰ ਘੇਰਾ ਪਾਇਆ, ਉਸ ਟਾਈਮ ਇਹ ਜੋ ਛੋਟੇ ਛੋਟੇ ਬੱਚੇ ਸੀਗੇ, ਬੱਚੇ ਤਾਂ ਖੈਰ ਇੰਨੇ ਜ਼ਿਆਦਾ ਸਮਝਦਾਰ ਨਹੀਂ ਹੁੰਦੇ, ਉਹ ਗੱਲਾਂ ਦੱਸ ਦਿੰਦੇ ਨੇ।
ਜੀ।
ਤੁਸੀਂ ਕੋਈ ਪੁੱਛਣ ਦੀ ਕੋਸ਼ਿਸ਼ ਕੀਤੀ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਕੌਣ ਤੁਹਾਡੇ ਪਿੱਛੇ ਕਿਸ ਕਿਸ ਦਾ ਹੱਥ ਆ, ਕੌਣ ਤੁਹਾਨੂੰ ਇਹ ਸਭ ਕਰਵਾ ਰਿਹਾ, ਤੁਸੀਂ ਸਾਡੇ ਨਾਲ ਚੱਲਣਾ ਚਾਹੋਗੇ, ਅਸੀਂ ਤੁਹਾਨੂੰ ਪੜ੍ਹਾਵਾਂਗੇ ਲਿਖਾਵਾਂਗੇ, ਇਹੋ ਜਿਹੀ ਕੋਈ ਗੱਲ ਤੁਸੀਂ ਕੀਤੀ?
ਇਹ ਤੇ ਇੱਕ ਸਾਲ ਮੈਂ ਕਰਦਾ ਰਿਹਾ ਜੀ, ਇਹ ਨਹੀਂ ਕਹਿੰਦੇ ਪੜ੍ਹਨਾ ਹੀ ਨਹੀਂ ਅਸੀਂ।
ਹੂੰ।
ਇੱਕ ਸਾਲ ਗੱਲ ਕਰਦੇ ਰਹੇ ਇਹਨਾਂ ਦੇ ਨਾਲ ਵੀ ਤੁਸੀਂ ਪੜ੍ਹਨਾ ਚਾਹੁੰਦੇ ਜੇ, ਤੁਹਾਨੂੰ ਕਿਸੇ ਦੁਕਾਨ ਤੇ ਲਵਾ ਦਈਏ, ਕਿਤੇ ਕੰਮ ਤੇ ਲਵਾ ਦਈਏ।
ਹੂੰ। ਜੀ।
ਉਹ ਕਹਿੰਦੇ ਵੀ ਸਾਡੇ ਨਾਲ ਗੱਲ ਹੀ ਨਾ ਕਰੋ ਇਸ ਟੌਪਿਕ ਤੇ। ਹੁਣ ਤੇ ਉਹਨਾਂ ਦੇ ਫੋਨਾਂ ਦੇ ਵਿੱਚ ਮੇਰੀ ਫੋਟੋ ਆ, ਉਹ ਦੇਖਦੇ ਭੱਜ ਜਾਂਦੇ ਜਦੋਂ ਕਿਤੇ ਆਉਂਦੇ। ਔਰ ਅਸੀਂ ਜਿਹੜਾ ਸਾਡਾ ਫਰਜ਼ ਬਣਦਾ ਨਾ ਇੱਕ ਦੇਸ਼ ਦੇ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ, ਉਹ ਪ੍ਰਸ਼ਾਸਨ ਤੋਂ ਸਹਿਯੋਗ ਲੈਣਾ। ਅਸੀਂ ਟੈਕਸ ਦਿੰਦੇ ਹਾਂ, ਉਹਨਾਂ ਦੇ ਹੀ ਪੈਸੇ ਤਨਖਾਹਾਂ ਬਣ ਕੇ ਜਾਂਦੀਆਂ ਜਿਹੜੇ ਟੈਕਸ ਪੇ ਕਰਦੇ ਆਮ ਲੋਕ। ਸੋ ਇਹ ਅਸੀਂ ਕੰਮ ਖਾਲੀ ਕਰਕੇ ਛੱਡਣਾ, ਸਰਕਾਰ ਇਹਦੇ ਸਾਡਾ ਸਾਥ ਦਿੰਦੀ ਆ ਨਹੀਂ ਦਿੰਦੀ ਆ, ਪਰ ਅਸੀਂ ਇਹਨਾਂ ਨੂੰ amritsar ਦੇ ਵਿੱਚ ਤੇ ਮਤਲਬ ਭੀਖ ਨਹੀਂ ਮੰਗਣ ਦੇਣੀ। ਅਤੇ ਪੱਥਰ ਤੇ ਲਕੀਰ ਆ, ਕੋਈ ਸਾਡਾ ਸਾਥ ਦਵੇ ਨਾ ਦਵੇ, ਪਰ ਇੱਕ ਜਣਾ ਸਾਡਾ ਸਾਥ ਚਟਾਨ ਵਾਂਗ ਖਲੋ ਕੇ ਦੇ ਰਿਹਾ, ਉਹ amritsar ਦਾ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ।
ਜੀ।
ਉਸ ਭਰਾ ਨੇ ਮਤਲਬ ਆ ਜਿੰਨਾ ਕੁਝ ਵੀ ਹੋਇਆ Punjab ਦੇ ਵਿੱਚ, ਨਿੰਨਿਆਨਵੇਂ ਪਰਸੈਂਟ amritsar ਦਾ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਡਿਜ਼ਰਵ ਕਰਦਾ। ਉਹਨਾਂ ਨੇ ਹੀ ਸਾਰੇ ਅਫਸਰਾਂ ਨੂੰ, ਉਹਨਾਂ ਨੇ ਹੀ ਸਾਡੇ ਨਾਲ ਹਰ ਜਗ੍ਹਾ ਸਪੋਰਟ ਕੀਤੀ।
ਹੂੰ।
ਉਹਨਾਂ ਨੇ ਇੱਥੋਂ ਤੱਕ ਪ੍ਰਸ਼ਾਸਨ ਨੂੰ, ਐਨ ਐਚ ਏ ਨੂੰ ਕਹਿਤਾ ਵੀ ਜੇ ਇਹ ਮੈਨੂੰ ਨਜ਼ਰ ਆ ਗਿਆ ਜੋ ਜਾਇਜ਼ ਨੇ ਅੱਜ ਕਰਦੇ ਆ ਤੇ ਤੁਹਾਡੀ ਖੈਰ ਨਹੀਂ। ਤੇ ਆਪਾਂ ਤੇ ਚੈਨਲਾਂ ਤੇ ਜਿਹੜੇ ਲੋਕਾਂ ਦੇ ਬਿਆਨ ਵੇਖੇ, ਉਹਨਾਂ ਦਾ ਤੇ ਮੈਂ ਕਿਤੇ ਕੋਈ ਵੇਖਿਆ ਹੀ ਨਹੀਂ ਕੰਮ।
ਬਿਲਕੁਲ।
ਜਿਹੜੇ ਮੈਂ ਡਿਬੇਟਾਂ 'ਚ ਬੈਠੇ ਵੇਖੇ, ਉਹਨਾਂ ਨੂੰ ਮੈਂ ਕਦੀ ਗਰਾਊਂਡ ਤੇ ਵੇਖਿਆ ਹੀ ਨਹੀਂ। ਜਿੰਨੇ ਵਿਹਲੜ ਬੰਦੇ ਉਹ ਸਾਰੇ ਡਿਬੇਟਾਂ 'ਚ ਆਣ ਕੇ ਆਹ ਕਰ ਦੋ, ਉਹ ਕਰ ਦੋ, ਬੈਠੇ ਵਿਹਲੇ ਰਾਇਆਂ ਦੇਈ ਜਾਂਦੇ। ਗਰਾਊਂਡ ਤੇ ਆਓ, ਕੰਮ ਗਰਾਊਂਡ ਤੇ ਹੁੰਦਾ। ਸਮਾਜ ਸੇਵੀ ਸ਼ਬਦ ਜਿਹੜਾ ਮਰਜ਼ੀ ਅੱਜ ਕੱਲ੍ਹ ਲਾ ਲੈਂਦਾ।
ਜੀ। ਹੂੰ।
ਸਮਾਜ ਸੇਵੀ ਦਾ ਮਤਲਬ ਪਤਾ ਕੀ? ਸਮਾਜ ਨੂੰ ਕੀ ਦੇਣ ਆ ਤੁਹਾਡੀ, ਸਮਾਜ ਪ੍ਰਤੀ ਕੀ ਸੇਵਾਵਾਂ ਨਿਭਾਈਆਂ, ਕੀ ਤੁਹਾਡੀ ਦੇਣ ਆ? ਐਵੇਂ ਆਣ ਕੇ ਭਕਾਈ ਮਾਰੀ ਜਾਣੀ, ਮਾੜਾ ਉਹ ਮਾੜਾ, ਇਹਨਾਂ ਚੀਜ਼ਾਂ 'ਚ ਬਲੀਵ ਨਹੀਂ ਕਰਦਾ। ਮੈਂ ਇੱਕ ਦਿਨ ਹੀ ਡਿਬੇਟ ਤੇ ਬੈਠਾ ਔਰ ਉਸ ਦਿਨ ਜਿੰਨੇ ਜਣੇ ਬੈਠੇ ਸੀ ਮੈਂ ਕਹਿ ਕੇ ਗੱਲ ਕਹੀ ਸੀ ਵੀ ਚੌਵੀ ਘੰਟਿਆਂ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲੂਗਾ, ਮੈਂ ਗੱਲਾਂ ਵਾਲਿਆਂ 'ਚੋਂ ਨਹੀਂ ਆ।
ਔਰ ਕਰਕੇ ਵਿਖਾਇਆ। ਤੁਹਾਡੇ ਚੈਨਲ ਨੇ ਜਿੱਦਣ ਸਭ ਤੋਂ ਵੱਡਾ ਜਿਹੜਾ ਸੱਤਰ ਸਾਲ ਵਾਲਾ ਫੜਿਆ ਸੀਗਾ amritsar, ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ ਔਰ ਬਾਅਦ ਚੋਂ ਰੌਲਾ ਪਿਆ।
ਜੀ।
ਹੁਣ ਵੀ ਅਸੀਂ ਚਾਹੁੰਦੇ ਵੀ ਤੁਸੀਂ ਸਾਡਾ ਸਾਥ ਦਿਓ ਗਾਂਹ ਵੀ, ਕਿਉਂਕਿ ਆਪਣਾ Punjab, ਆਪਣਾ ਦੇਸ਼ ਆਪਾਂ ਖੁਸ਼ਹਾਲ ਬਣਾਉਣਾ।
ਬਿਲਕੁਲ।
ਆਪਾਂ ਬੱਚਿਆਂ ਤੋਂ ਭੀਖ ਨਹੀਂ ਮੰਗਵਾਉਣੀ। ਇਹ ਬੱਚੇ ਪੜ੍ਹਨਗੇ, ਚੰਗੇ ਬੰਨੇ ਲੱਗਣਗੇ, ਔਰ ਜੇ ਕਿਸੇ ਦਾ ਬੱਚਾ ਗੁੰਮ ਹੋਇਆ, ਉਸ ਮਾਂ ਨੂੰ ਮਿਲ ਜੂਗਾ ਤੇ ਇੰਨੀਆਂ ਦੁਆਵਾਂ, ਇੰਨੀਆਂ ਅਸੀਸਾਂ ਮਿਲਣਗੀਆਂ, ਸਾਡਾ ਇਸ ਜੀਵਨ ਦਾ ਜ਼ਿੰਦਗੀ ਤੇ ਆਉਣਾ ਜਾਣਾ ਸਫਲ ਹੋ ਜੂ, ਕਿਉਂਕਿ ਮਾਵਾਂ ਡਿਪਰੈਸ਼ਨ 'ਚ ਚਲ ਜਾਂਦੀਆਂ ਜਿਨ੍ਹਾਂ ਦਾ ਇੱਕ ਹੀ ਬੱਚਾ ਹੁੰਦਾ।
ਹੂੰ। ਜੀ। ਬਿਲਕੁਲ ਬਿਲਕੁਲ। ਆਉਣ ਵਾਲੇ ਦਿਨਾਂ ਦੇ ਵਿੱਚ ਮਤਲਬ ਇਹ ਕਾਰਵਾਈ ਸਖਤ ਹੁੰਦੀ ਨਜ਼ਰ ਆਵੇਗੀ।
ਬਹੁਤ ਵੱਡੇ ਲੈਵਲ ਤੇ ਹੋਊਗੀ ਜੀ।
ਹੂੰ।
ਹੁਣ ਜਿਹੜਾ ਐਕਸ਼ਨ ਹੋਊਗਾ, ਇਸ ਤੋਂ ਵੱਡਾ ਹੋਊਗਾ। ਔਰ ਮੈਂ ਤੁਹਾਨੂੰ ਦੱਸਿਆ ਕਿ ਇਸ ਵਾਰ ਅਸੀਂ ਚੁਣੇ ਹੋਏ ਨੁਮਾਇੰਦਿਆਂ ਨੂੰ ਨਾਲ ਲੈ ਕੇ ਜਾਵਾਂਗੇ, ਕਿਉਂਕਿ ਜੇ ਸਾਡੇ ਤੋਂ ਕਿਤੇ ਕਾਰਵਾਈ ਦੀ ਰੱਖਦੇ ਢਿੱਲ ਮੱਠ, ਤੇ ਜਿਹੜੇ ਨੁਮਾਇੰਦੇ ਆ ਨਾ, ਜਿਹੜਾ ਕੋਈ ਚੁਣਿਆ ਹੋਇਆ ਵਿਧਾਇਕ ਆ, ਐਮ ਪੀ ਆ, ਐਮ ਐਲ ਏ ਆ, ਤੇ ਉਹ ਫਿਰ ਉਹ ਲਾਗੇ ਬਹਿ ਕੇ ਚੰਗੀ ਤਰ੍ਹਾਂ ਕਾਰਵਾਈ ਕਰਾਉਂਦੇ ਹੁੰਦੇ ਆ।
ਜੀ। ਹੂੰ। ਬਿਲਕੁਲ ਬਿਲਕੁਲ, ਲੋਕਾਂ ਦਾ ਚਿਹਰਾ ਆ। ਹੂੰ। ਜੀ, ਜਾਂਦੇ ਜਾਂਦੇ ਉਹਨਾਂ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਕਿ ਜਿਹੜੇ ਤਰਸ ਖਾ ਕੇ ਇਹਨਾਂ ਨੂੰ ਭੀਖ ਦੇ ਦਿੰਦੇ ਨੇ?
ਮੇਰੀ ਬਿਲਕੁਲ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਜਦੋਂ ਕਿਸੇ ਨੂੰ ਦਸ ਰੁਪਏ ਦਿੰਦੇ ਆ, ਉਹ ਗਲਤ ਬੰਨੇ ਲੱਗਦੇ।
ਹੂੰ। ਹੂੰ।
ਆਪਾਂ ਆਪਣੇ ਦੇਸ਼ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਤੇ ਬੱਚਿਆਂ ਤੋਂ ਭੀਖ ਨਹੀਂ ਮੰਗਵਾਉਣੀ, ਨਾ ਬੱਚਿਆਂ ਨੂੰ ਭੀਖ ਦੇਣੀ ਹੈ। ਇਹਨਾਂ ਦੀ ਪੜ੍ਹਨ ਦੀ ਉਮਰ ਆ, ਨਾ ਕਿ ਭੀਖ ਮੰਗਣ ਦੀ। ਸੋ ਆਪਾਂ ਸਾਰੇ ਆਪਣੇ ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਈਏ। ਇਹ ਸਾਡੇ Punjab ਦਾ, ਸਾਡੇ ਦੇਸ਼ ਦਾ ਕਲਚਰ ਨਹੀਂ ਆ। ਇਹ ਲੋਕਾਂ ਦੇ ਬੱਚੇ ਚੁੱਕੇ ਆ, ਆਪਾਂ ਉਹਨਾਂ ਨੂੰ ਪੈਸੇ ਦੇ ਕੇ ਗਲਤ ਰਸਤੇ ਲਾ ਰਹੇ ਆ, ਕਿਉਂਕਿ ਕਿਸੇ ਦੇ ਧੀ ਪੁੱਤ ਨੂੰ ਵਿਗਾੜਨਾ ਜਿਹੜਾ ਆਪਣਾ ਕੰਮ ਨਹੀਂ ਆ। ਸੋ ਇਹਨਾਂ ਨੂੰ ਪੈਸੇ ਨਾ ਦਿਓ, ਮੇਰੀ ਇੰਨੀ ਬੇਨਤੀ, ਇੰਨੀ ਸਾਡੀ ਹੈਲਪ ਕਰ ਦਿਓ।
ਜੀ।
ਅਸੀਂ ਤੁਹਾਡੀ ਲੜਾਈ ਲੜ ਰਹੇ ਹਾਂ, ਇਹ ਕੋਈ ਮੇਰੀ ਪਰਸਨਲ ਲੜਾਈ ਨਹੀਂ, ਮੈਂ ਇਹਦੇ ਚੋਂ ਕੀ ਲੈਣਾ।
ਬਿਲਕੁਲ।
ਇਹ ਤੁਹਾਡੀ ਲੜਾਈ ਆ ਪੰਜਾਬੀਓ, ਸਾਡੇ ਦੇਸ਼ ਦੀ ਲੜਾਈ ਆ। ਜੇ ਆਪਾਂ Punjab ਨੂੰ ਮੰਗਤਾ ਮੁਕਤ ਕਰਨਾ ਤੇ ਫਿਰ ਤੁਸੀਂ ਇੰਨਾ ਸਾਥ ਦੇ ਦਿਓ। ਪ੍ਰਸ਼ਾਸਨ ਨੂੰ ਇਤਲਾਹ ਕਰੋ, ਬਾਲ ਵਿਭਾਗ ਨੂੰ ਇਮੀਡੀਏਟਲੀ, ਜਿੱਥੇ ਤੁਹਾਨੂੰ ਮਿਲਦੇ ਆ, ਇਹਨਾਂ ਨੂੰ ਪੈਸੇ ਨਾ ਦਿਓ ਬਸ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਇਸ ਸਮੇਂ ਸਾਡੇ ਨਾਲ ਸਟੂ- ਸਟੂਡੀਓ ਦੇ ਵਿੱਚ ਸਮਾਜ ਸੇਵੀ sonu jandiala ਮੌਜੂਦ ਸਨ, ਜਿਨ੍ਹਾਂ ਨੇ ਇਸ ਮੁੱਦੇ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਕਿਵੇਂ ਸਖਤ ਹੁੰਦੀ ਹੈ, ਉਹ ਜ਼ਰੂਰ ਦੇਖਣਾ ਹੋਵੇਗਾ। ਆਪਣੀ ਰਾਏ ਵੀ ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸਾਂਝੀ ਕਰਨੀ ਹੈ। ਨਵਿਆਂ ਤੇ ਤਾਜ਼ਿਆਂ ਮੁੱਦਿਆਂ ਦੇ ਉੱਤੇ ਗੱਲਬਾਤ ਦੇ ਲਈ ਜੁੜੇ ਰਹੋ ਸਾਡੇ ਨਾਲ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਅਸ਼ਵਨੀ ਦੇ ਨਾਲ।